ਕਿਹੜੀ ਉਹ ਦਿੱਕਤ, ਕਿਹੜੀ ਉਹ ਪਰੇਸ਼ਾਨੀ, ਕਿਹੜੀ ਉਹ ਬਿਮਾਰੀ ਹੈ ਕਿ ਇੱਕ ਵਾਰ ਖੁਸ਼ੀਆਂ ਸਾਡੇ ਘਰ 'ਚ ਆ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮੁੜ ਸਾਡੇ ਪੱਲੇ ਨਿਰਾਸ਼ਾ ਰਹਿ ਜਾਂਦੀ ਹੈ? ਇਸ ਤਰ੍ਹਾਂ ਦੀ ਕਿਹੜੀ ਬਿਮਾਰੀ ਹੈ ਵੀ ਖੁਸ਼ੀ ਵੀ ਆ ਜਾਂਦੀ ਹੈ ਤੇ ਨਾਲ ਨਿਰਾਸ਼ਾ ਵੀ ਸਾਡੇ ਘਰ 'ਚ ਪਣਪ ਜਾਂਦੀ ਹੈ ਜੀ?
ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਇਸ ਤਰ੍ਹਾਂ ਆਏ ਸਰ ਕਿ ਜਿਨ੍ਹਾਂ ਨੂੰ ਕਨਸੀਵ ਹੋ ਜਾਂਦਾ ਆ, ਪਰ ਅਗੇਨ ਐਂਡ ਅਗੇਨ ਦੂਜੇ ਮਹੀਨੇ, ਚੌਥੇ ਮਹੀਨੇ ਜਾਂ ਛੇਵੇਂ ਮਹੀਨੇ ਕਿਸੇ ਨਾ ਕਿਸੇ ਕਾਰਨ ਤੋਂ ਮਿਸਕੈਰੇਜ ਹੋ ਜਾਂਦਾ ਹੈ।
ਮਿਸਕੈਰੇਜ ਦੇ ਵਿੱਚ ਬੰਦੇ ਦਾ ਕਿੰਨਾ ਕੋਈ ਹੱਥ ਹੈ?
ਹਾਂ, ਬਿਲਕੁਲ, ਬੰਦੇ ਦਾ ਵੀ ਉਨਾ ਹੀ ਹੱਥ ਹੈ ਮਿਸਕੈਰੇਜ ਦੇ ਵਿੱਚ। ਠੀਕ ਇਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅਸੀਂ ਝੋਨਾ ਬੀਜਦੇ ਹਾਂ ਜਾਂ ਕਣਕ ਬੀਜਦੇ ਹਾਂ, ਅਸੀਂ ਬੀਜ ਕਿਹੜਾ ਭਾਲਦੇ ਹਾਂ?
ਹੂੰ, ਵਧੀਆ ਬੀਜ ਲੈ ਕੇ ਆਉਣਾ।
ਸਭ ਤੋਂ ਉੱਤਮ ਬੀਜ ਭਾਲਦੇ ਹਾਂ, ਹੈ ਨਾ? ਅਤੇ ਅਸੀਂ ਜਿਹੜਾ ਜਦੋਂ ਬੱਚਾ ਪੈਦਾ ਕਰਨਾ ਹੁੰਦਾ, ਕੌਣ ਸੋਚਦਾ ਵੀ ਮੇਰਾ ਬੀਜ ਕਿੱਦਾਂ ਦਾ? ਕਿਸੇ ਨੇ ਚੈੱਕ ਕੀਤਾ ਅੱਜ ਤੱਕ?
ਉਹਦੀ ਕੁਆਲਿਟੀ ਬਣਾਈ ਜਾ ਸਕਦੀ ਹੈ ਜੀ?
ਬਿਲਕੁਲ, ਉਹਦੀ ਕੁਆਲਿਟੀ ਬਣਾਈ ਜਾ ਸਕਦੀ ਹੈ। ਲੰਗੜਾ ਲੂਲਾ ਪੈਦਾ ਹੋਊਗਾ, ਕੰਨਾਂ ਤੋਂ ਖਰਾਬ ਪੈਦਾ ਹੋਊਗਾ, ਦੋ ਦੋ ਜਿਵੇਂ ਹੱਥਾਂ ਦੀ ਸ਼ੇਪ ਖਰਾਬ ਹੋਈ ਹੁੰਦੀ ਹੈ, ਜਾਂ ਹੈਂਡੀਕੈਪ ਪੈਦਾ ਹੋਊਗਾ।
ਜਿਹੜਾ ਤੁਹਾਡੇ ਨੁਸਖਾ ਹੈਗਾ, ਤੁਸੀਂ ਫਾਰਮੂਲਾ ਤੁਸੀਂ ਦੇਖੋ, ਇੱਥੇ ਡਾਕਟਰ ਸਾਹਿਬ ਨੇ ਸ਼ਤਾਵਰ ਰੱਖਿਆ ਹੈ, ਸ਼ਤਾਵਰ ਦੇ ਨਾਲ ਉਹਨਾਂ ਨੇ ਜਿਹੜਾ ਬੀਹੀ ਦਾਣਾ ਹੈ ਔਰ ਨਾਲ ਹੀ ਉਹਨਾਂ ਨੇ ਮਿਸ਼ਰੀ ਰੱਖੀ ਹੈ। ਡਾਕਟਰ ਸਾਹਿਬ, ਇਹ ਜਿਹੜਾ ਕੰਬੀਨੇਸ਼ਨ ਹੈਗਾ, ਅਸੀਂ ਤੁਹਾਡੇ ਕੋਲੋਂ ਜ਼ਰੂਰ ਪੁੱਛਾਂਗੇ ਕਿ ਇਹਦਾ ਇਸਤੇਮਾਲ ਕਰਕੇ ਅਸੀਂ ਕਿਵੇਂ ਆਪਣੇ ਆਪ ਨੂੰ, ਆਪਣੀ ਵੀਰਜ ਨੂੰ ਜਿਹੜਾ healthy ਰੱਖ ਸਕਦੇ ਹਾਂ। ਇਸ ਵੇਲੇ ਤਾਂ ਸਾਨੂੰ ਤਾਂ ਚੁਟਕੀ 'ਚ ਰਿਜ਼ਲਟ ਚਾਹੀਦੇ ਨੇ, ਸਾਡੀ ਆਦਤ ਇਹ ਬਣੀ ਹੋਈ ਹੈ ਜੀ।
ਬਿਲਕੁਲ, ਉਹਦੇ ਲਈ ਫਿਰ ਸਾਡੇ ਕੋਲ ਫਾਰਮੂਲੇਸ਼ਨ ਬਹੁਤ ਤਰ੍ਹਾਂ ਦੀ ਹੈਗੀ ਹੈ, ਜਿਸ ਤਰ੍ਹਾਂ ਇਹ ਵੀਰਾ ਫਾਰਮੂਲੇਸ਼ਨ ਹੈ, ਬਹੁਤ ਪਿਆਰੀ ਫਾਰਮੂਲੇਸ਼ਨ ਹੈ। ਇਹ ਸਾਰਾ ਕੁਛ, ਇਹ ਸਿਰਫ ਤਿੰਨ ਚੀਜ਼ਾਂ ਨੇ। ਇਹਦੇ ਅੰਦਰ ਦੇਖੋ, ਕਮ ਸੇ ਕਮ ਤੇਤੀ ਚੌਂਤੀ ਆਈਟਮਸ ਅਸੀਂ ਪਾ ਕੇ, ਸੋਨਾ ਚਾਂਦੀ ਸਮੇਤ ਪਾ ਕੇ, ਭਸਮਾ ਔਰ ਇਹੋ ਜਿਹੀਆਂ ਚੀਜ਼ਾਂ ਦਾ ਸੁਮੇਲ ਕਰਕੇ ਇਹ ਫਾਰਮੂਲੇਸ਼ਨ ਬਣਾਈ ਹੋਈ ਹੈ ਵੀਰਾ ਐਕਸ ਕਰਕੇ।
ਇਹ ਵਾਰ-ਵਾਰ ਵਾਰ-ਵਾਰ ਜਿਹੜਾ ਮਿਸਕੈਰੇਜ ਹੁੰਦਾ ਹੈ ਤੇ ਇਹ ਦੁੱਖ ਖਤਮ ਕੀਤਾ ਜਾ ਸਕਦਾ ਸਾਡੀਆਂ ਭੈਣਾਂ ਦਾ?
ਇਦਾਂ ਦੇ ਕੇਸ ਹੈ ਮੇਰੇ ਕੋਲ ਸਰ, ਸੰਤਾਲੀ ਔਰ ਅਠਤਾਲੀ ਤੱਕ ਦੀ ਫੀਮੇਲ ਨੇ ਵੀ ਆਪਣੇ ਕੋਲੋਂ ਕਨਸੀਵ ਕੀਤਾ ਆ। ਇਹਨਾਂ ਨੂੰ ਉਹਨਾਂ ਨੇ ਇੱਕ ਚੌਥਾ ਇੱਕ ਚੌਥਾ ਚਾਰੋਂ ਪੰਜੋਂ ਨੂੰ ਲੈ ਕੇ ਜੋ ਅਸੀਂ ਡਿਸਪਲੇ ਕੀਤਾ ਹੋਇਆ ਸਰ, ਇਹਨਾਂ ਦਾ ਇੱਕ ਕਾੜਾ ਬਣਾ ਕੇ ਸੌਕ ਕਰਨ ਤੇ ਉਹ ਮਾਰਨਿੰਗ ਐਮਟੀ ਸਟਮਕ ਇਹਨਾਂ ਦਾ ਕਾੜਾ ਬਣਾ ਕੇ ਲੈ ਲੈਣ। ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਯੂਟਰਸ ਨੂੰ ਪ੍ਰੋਬਲਮ ਹੋ ਗਈ, ਜਿਵੇਂ ਅਸੀਂ ਹੁਣੇ ਡਿਸਕਸ ਕੀਤਾ, ਇਹ ਚੰਦਾ ਮੈਡੀਸਨ ਉਹ ਲੈਣ ਨਾਲ ਇਹ ਸੁਭਾਗਿਆ ਸ਼ੁਰੂ ਕਰ ਲੈਣ, ਇਹਨਾਂ ਦੋਨਾਂ ਦਾ ਸੁਮੇਲ, ਉਹਨਾਂ ਦਾ ਮਿਸਕੈਰੇਜ ਤੋਂ ਉਹ ਆਰਾਮ ਨਾਲ ਬਚ ਸਕਦੇ ਹੈ। ਔਰ ਇਹਦੇ ਨਾਲ ਸਰ ਉਹਨਾਂ ਦੇ ਹਾਰਮੋਨ ਵੀ ਬੈਲੈਂਸ ਹੋਣਗੇ, ਅਗਰ weight problem ਹੈਗੀ ਹੈ ਉਹ ਵੀ ਰਿਡਿਊਸ ਹੋ ਜਾਏਗਾ। ਅਗਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਤੋਂ ਪੀਰੀਅਡਸ ਨਹੀਂ ਆ ਰਹੇ, ਮੈਂ ਪਹਿਲਾਂ ਵੀ ਬਹੁਤ ਫਾਰਮੂਲਾਜ਼ ਦਿੱਤੇ ਹੈਗੇ ਔਰ ਮੇਰੇ ਪੇਸ਼ੈਂਟ ਵਿਦਇਨ ਪੰਦਰਾਂ ਡੇਜ਼ ਹੀ ਦੱਸ ਦਿੰਦੇ ਕਿ ਮੈਮ ਛੇ ਛੇ ਮਹੀਨੇ ਹੋ ਗਏ ਸੀ ਸਕਿਪ ਹੋ ਰਹੇ ਸੀ, ਤਾਂ ਉਹਨਾਂ ਨੂੰ ਅਗੇਨ ਪੀਰੀਅਡ ਸਟਾਰਟ ਹੋ ਗਏ। ਔਰ ਇਹ ਵੀ ਫਾਰਮੂਲਾ ਇਸੇ ਤਰ੍ਹਾਂ ਹੀ ਕੰਮ ਕਰੇਗਾ ਸਰ।
ਅੱਛਾ ਮੈਮ।
ਮਿਸਕੈਰੇਜ ਹੋਣ ਕਰਕੇ ਤੁਹਾਨੂੰ ਦੱਸਿਆ ਵੀ ਵੀਕ ਤਾਂ ਹੋਣਾ ਹੀ ਹੋਣਾ, ਵੀਕ ਹੋਏ ਕਈ ਵਾਰੀ ਪੂਰਾ ਪੂਰਾ ਟਾਈਮ ਪਾਣੀ ਪੈਂਦਾ ਰਹਿੰਦਾ, ਪਾਣੀ ਪੈਣ ਕਰਕੇ ਉਹਨਾਂ ਦੇ ਜਿਹੜੇ ਐਗ ਹੈ ਉਹਨਾਂ ਦੀ ਜਿਹੜੀ ਕੁਆਲਿਟੀ ਹੈ ਉਹ ਡਿਸਟਰਬ ਹੋ ਜਾਂਦੀ ਹੈ। ਇਹ ਫਿਰ ਲੀਕੋ ਪੈਕ ਯੂਜ਼ ਕਰ ਸਕਦੇ ਆ, ਲੀਕੋ ਫਾਰਮੂਲਾਜ਼ ਜਿਹੜੇ ਸਾਡੇ ਹੈਗੇ ਆ।
ਕੋਈ ਵੀ ਪ੍ਰੋਬਲਮ ਰਹਿੰਦਿਆਂ ਹੋਇਆਂ, ਜਿੰਨੀਆਂ ਵੀ ਪ੍ਰੋਬਲਮਸ ਇਨਫਰਟੀਲਿਟੀ ਨੂੰ ਲੈ ਕੇ ਹੁੰਦੀਆਂ, ਅਸੀਂ ਉਹਨਾਂ ਨੂੰ maximum, frankly speaking, maximum time ਅਸੀਂ ਤਿੰਨ ਤੋਂ ਪੰਜ ਮਹੀਨਿਆਂ ਦਾ ਦਿੰਨੇ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਬਹੁਤ ਮਾਹੌਲ ਵਧੀਆ ਹੋ ਜਾਂਦਾ ਹੈ, ਸਾਜ਼ਗਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਫੇਰ ਨਿਰਾਸ਼ਾ ਦਾ ਦੌਰ ਆ ਜਾਂਦਾ ਹੈ, ਫੇਰ ਖੁਸ਼ੀਆਂ ਆਉਂਦੀਆਂ ਨੇ, ਫੇਰ ਨਿਰਾਸ਼ਾ ਆ ਜਾਂਦੀ ਹੈ। ਪਰ ਉਹ ਖੁਸ਼ੀਆਂ ਨੂੰ ਅਸੀਂ ਪਰਮਾਨੈਂਟ ਕਿਵੇਂ ਕਰ ਸਕਦੇ ਹਾਂ, ਅੱਜ ਉਹੀ ਮੁੱਦਾ, ਉਹੀ ਅਸੀਂ ਵਿਸ਼ਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਤੇ ਡਾਕਟਰ ਗੁਰਮੀਤ ਸਿੰਘ, ਜਿਹੜੇ ਕਿ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਦੇ ਤੌਰ ਤੇ ਜਾਣੇ ਜਾਂਦੇ ਨੇ। ਪਹਿਲਾਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ, ਕਿਹੜੀ ਉਹ ਦਿੱਕਤ, ਕਿਹੜੀ ਉਹ ਪਰੇਸ਼ਾਨੀ, ਕਿਹੜੀ ਉਹ ਬਿਮਾਰੀ ਹੈ ਕਿ ਇੱਕ ਵਾਰ ਖੁਸ਼ੀਆਂ ਸਾਡੇ ਘਰ 'ਚ ਆ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮੁੜ ਸਾਡੇ ਪੱਲੇ ਨਿਰਾਸ਼ਾ ਰਹਿ ਜਾਂਦੀ ਹੈ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਨੁਸਖੇ, ਟੋਟਕੇ, ਫਾਰਮੂਲੇ ਜਿਹੜੇ ਸ਼ੇਅਰ ਕਰਦੇ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਸਾਰੇ ਦਰਸ਼ਕਾਂ ਦਾ। ਇਹ ਮੈਨੂੰ ਗੱਲ ਕਹਿਣੀ ਪਏਗੀ, ਉਹ ਹਰ ਵੀਡੀਓ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਔਰ ਮੇਰੇ ਦੱਸੇ ਫਾਰਮੂਲਾਜ਼ ਨੂੰ ਫੋਲੋ ਵੀ ਕਰਦੇ ਆ ਔਰ ਪੋਜ਼ਿਟਿਵ ਰਿਜ਼ਲਟ ਵੀ ਆ ਰਿਹਾ।
ਜੀ। ਅੱਛਾ ਮੈਮ, ਤੁਸੀਂ ਮੈਨੂੰ ਅੱਜ ਗੱਲ ਕਰ ਰਹੇ ਸੀ ਕਿ ਅੱਜ ਤੁਹਾਡੇ ਨਾਲ ਉਹ ਨੁਸਖਾ, ਉਹ ਟੋਟਕਾ ਸਾਂਝਾ ਕਰਨਾ ਅਸੀਂ, ਜਿਹੜੀ ਇੱਕ ਵਾਰ ਖੁਸ਼ੀ ਆ ਗਈ ਤੇ ਮੁੜ ਕੇ ਫੇਰ ਨਿਰਾਸ਼ਾ ਆ ਜਾਂਦੀ ਹੈ ਘਰ 'ਚ, ਫੇਰ ਖੁਸ਼ੀ ਆ ਗਈ, ਫੇਰ ਨਿਰਾਸ਼ਾ ਆ ਜਾਂਦੀ ਹੈ। ਇਸ ਤਰ੍ਹਾਂ ਦੀ ਕਿਹੜੀ ਬਿਮਾਰੀ ਹੈ ਵੀ ਖੁਸ਼ੀ ਵੀ ਆ ਜਾਂਦੀ ਹੈ ਤੇ ਨਾਲ ਨਿਰਾਸ਼ਾ ਵੀ ਸਾਡੇ ਘਰ 'ਚ ਪਣਪ ਜਾਂਦੀ ਹੈ ਜੀ?
ਸਰ, ਜਿਹੜੀ ਤੁਸੀਂ ਖੁਸ਼ੀ ਦੀ ਗੱਲ ਕੀਤੀ, ਜਦੋਂ ਆਪਾਂ ਕਪਲ ਦੀ ਮੈਰਿਜ ਕਰਦੇ ਹਾਂ ਤਾਂ ਇੱਕ ਬਹੁਤ ਸੋਹਣਾ ਐਨਵਾਇਰਮੈਂਟ ਹੁੰਦਾ ਘਰਾਂ ਦੇ ਵਿੱਚ, ਹੈ ਨਾ ਜੀ? ਤਾਂ ਉਹ ਇੱਕ ਸੋਹਣਾ ਬੀਜ, ਕਹਿੰਦੇ ਕਿ ਜਦ ਆਪਾਂ ਖੇਤੀ ਕਰਨੀ ਆ ਤਾਂ ਤਿੰਨ ਫੈਕਟਸ ਹੁੰਦੇ ਆ, ਸੀਡ, ਸੋਇਲ ਤੇ ਐਨਵਾਇਰਮੈਂਟ। ਮਤਲਬ ਐਨਵਾਇਰਮੈਂਟ ਅਸੀਂ ਵਿਆਹ ਵਾਲਾ ਦੇਤਾ ਤੇ ਚੰਗਾ ਸੋਇਲ ਪਾ ਦਿੱਤੀ, ਮਤਲਬ ਸੋਇਲ ਉਹਨਾਂ ਦਾ ਐਗ ਔਰ ਸਪਰਮ ਕਪਲ ਦਾ ਐਨਵਾਇਰਮੈਂਟ ਤਾਂ ਖੁਸ਼ੀ ਦਾ ਹੋ ਗਿਆ, ਪਰ ਦੇਖਣਾ ਉੱਥੇ ਇਹ ਹੈ ਕਿ ਐਗ ਔਰ ਸਪਰਮ ਦੇ ਵਿੱਚ ਕੁਆਲਿਟੀ ਜਾਂ ਜਾਨ ਹੈਗੀ ਆ, ਉਸ ਨੂੰ ਆਪਾਂ ਸੋਇਲ ਨਾਲ ਕੰਟੈਕਟ ਕਰ ਦਿੱਤਾ। On the other hand seed ਤਾਂ ਫਿਰ ਜੋ ਚੰਗੀਆਂ ਉਹਨਾਂ ਦੇ ਐਗ ਸਪਰਮ ਹੋਏਗੇ ਤਾਂ ਸਰ ਬੀਜ ਤਾਂ ਹੀ ਚੰਗਾ ਬੀਣਾ, ਜੇ ਚੰਗਾ ਬੀਜ ਹੋਏਗਾ ਹੀ ਨਹੀਂ ਤਾਂ again and again recurrent miscarriage, ਜਿਹਦੀ ਅਸੀਂ ਅੱਜ ਗੱਲ ਕਰਨ ਵਾਲੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਇਸ ਤਰ੍ਹਾਂ ਆਏ ਸਰ ਕਿ ਜਿਨ੍ਹਾਂ ਨੂੰ ਕਨਸੀਵ ਹੋ ਜਾਂਦਾ ਆ, ਪਰ ਅਗੇਨ ਐਂਡ ਅਗੇਨ ਦੂਜੇ ਮਹੀਨੇ, ਚੌਥੇ ਮਹੀਨੇ ਜਾਂ ਛੇਵੇਂ ਮਹੀਨੇ ਕਿਸੇ ਨਾ ਕਿਸੇ ਕਾਰਨ ਤੋਂ ਮਿਸਕੈਰੇਜ ਹੋ ਜਾਂਦਾ ਹੈ।
ਇਸ ਲਈ ਤੁਸੀਂ ਕਹਿ ਰਹੇ ਹੋ ਵੀ ਖੁਸ਼ੀਆਂ ਆ ਜਾਂਦੀਆਂ ਨੇ ਤੇ ਫਿਰ ਨਿਰਾਸ਼ਾ, ਫਿਰ ਖੁਸ਼ੀਆਂ, ਫਿਰ ਨਿਰਾਸ਼ਾ।
ਬਿਲਕੁਲ ਸਰ, ਹੁਣੇ ਮੈਂ ਟੌਪਿਕ ਦਿੱਤਾ ਰੀਕਰੈਂਟ ਐਬੋਰਸ਼ਨ, ਮੀਨਸ ਬਾਰ-ਬਾਰ ਉਹਨਾਂ ਨੂੰ ਮਿਸਕੈਰੇਜ ਉਹਨਾਂ ਦਾ ਹੋ ਜਾਂਦਾ ਕਿਸੇ ਵੀ ਰੀਜ਼ਨ ਤੋਂ। ਤੇ
ਜੀ ਜੀ ਚਲੋ, ਅਸੀਂ ਤੁਹਾਡੇ ਨਾਲ ਗੱਲ ਗੱਲਬਾਤ ਜ਼ਰੂਰ ਕਰਾਂਗੇ ਅਗਲੀ ਟੌਪਿਕ ਤੇ ਵੀ। ਅਸੀਂ ਇਸ ਬਹੁਤ ਸੋਹਣਾ ਵਿਸ਼ਾ ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਸੋ ਸਾਡੇ ਨਾਲ ਡਾਕਟਰ ਗੁਰਮੀਤ ਸਾਹਿਬ ਵੀ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ। ਬੜੀਆਂ ਮਕਬੂਲ ਹੋ ਰਹੀਆਂ ਨੇ ਤੁਹਾਡੀਆਂ ਵੀਡੀਓਜ਼।
ਬਿਲਕੁਲ ਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਇੰਨਾ ਪਿਆਰ ਬਖਸ਼ਦੇ ਨੇ, ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਹਕੀਕਤ ਟੀਵੀ ਵੇਖਣ ਵਾਲੇ ਸਰੋਤਿਆਂ ਨੂੰ ਵੀ।
ਅੱਛਾ ਡਾਕਟਰ ਸਾਹਿਬ, ਅਸੀਂ ਖਾਸ ਕਰਕੇ ਤੁਹਾਨੂੰ ਅੱਜ ਇਸ ਵੀਡੀਓ ਦਾ ਹਿੱਸਾ ਬਣਾਇਆ। ਸਾਨੂੰ ਇਹ ਦੱਸੋ ਵੀ ਮਿਸਕੈਰੇਜ, ਜਿਸ ਦੀ ਗੱਲ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਕਰ ਰਹੇ ਨੇ, ਮਿਸਕੈਰੇਜ ਦੇ ਵਿੱਚ ਬੰਦੇ ਦਾ ਕਿੰਨਾ ਕੋਈ ਹੱਥ ਹੈ?
ਹਾਂ ਬਿਲਕੁਲ, ਬੰਦੇ ਦਾ ਵੀ ਉਨਾ ਹੀ ਹੱਥ ਹੈ ਮਿਸਕੈਰੇਜ ਦੇ ਵਿੱਚ। ਚਲੋ ਠੀਕ ਹੈ ਕਿ ਜ਼ਮੀਨ ਸਾਡੀ ਵੀਕ ਹੈ ਕੁਛ, ਯਾਨੀ ਕਿ ਲੇਡੀਜ਼ ਦੇ ਐਗ ਵੀਕ ਹੋ ਸਕਦੇ ਆ, ਪਰ ਉਹਦੇ ਅੰਦਰ ਅਗਰ ਤੁਸੀਂ ਬੀਜ ਵਧੀਆ ਨਹੀਂ ਪਾਓਗੇ ਤਾਂ ਜ਼ਮੀਨ ਜਿੰਨੀ ਮਰਜ਼ੀ ਉਪਜਾਊ ਹੋਵੇ, ਉਹ ਬੀਜ ਕਦੇ ਵੀ ਪਨਪੇਗਾ ਨਹੀਂ, ਉਹਦਾ ਕਦੇ ਵੀ ਜਰਮੀਨੇਸ਼ਨ ਨਹੀਂ ਹੋਏਗੀ। ਉਸੇ ਤਰ੍ਹਾਂ ਕੀ ਹੁੰਦਾ ਕਿ ਸਪਰਮ ਜਿਹੜੇ ਨੇ ਉਹ ਬੀਜ ਨੇ। ਬੱਚਾ ਪੈਦਾ ਕਰਨ ਲਈ ਸਪਰਮ ਦਾ ਇੱਕ ਕੁਆਲਿਟੀ ਵਾਈਜ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈ ਤਾਂ ਫਿਰ ਸਮਝੋ ਵੀ ਉਹ ਬੱਚਾ ਆਟੋਮੈਟਿਕਲੀ ਸ਼ਾਨਦਾਰ ਤੁਹਾਡਾ ਵਧੀਆ ਆਏਗਾ। ਠੀਕ ਇਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅਸੀਂ ਝੋਨਾ ਬੀਜਦੇ ਹਾਂ ਜਾਂ ਕਣਕ ਬੀਜਦੇ ਹਾਂ, ਅਸੀਂ ਬੀਜ ਕਿਹੜਾ ਭਾਲਦੇ ਹਾਂ?
ਹੂੰ ਹੂੰ ਵਧੀਆ ਬੀਜ ਲੈ ਕੇ ਆਉਣਾ।
ਸਭ ਤੋਂ ਉੱਤਮ ਬੀਜ ਭਾਲਦੇ ਹਾਂ, ਹੈ ਨਾ?
ਹੂੰ
ਅਤੇ ਅਸੀਂ ਜਿਹੜਾ ਜਦੋਂ ਬੱਚਾ ਪੈਦਾ ਕਰਨਾ ਹੁੰਦਾ, ਕੌਣ ਸੋਚਦਾ ਵੀ ਮੇਰਾ ਬੀਜ ਕਿੱਦਾਂ ਦਾ?
ਹੂੰ ਉਹਦੀ ਕੁਆਲਿਟੀ ਬਣਾਈ ਜਾ ਸਕਦੀ ਹੈ ਜੀ?
ਕਿਸੇ ਨੇ ਚੈੱਕ ਕੀਤਾ ਅੱਜ ਤੱਕ? ਹਾਂ ਬਿਲਕੁਲ, ਉਹਦੀ ਕੁਆਲਿਟੀ ਬਣਾਈ ਜਾ ਸਕਦੀ ਹੈ, ਅਤੇ ਬਚਪਨ 'ਚੋਂ ਜਿਹੜੀ ਸਾਨੂੰ ਉਹ ਮਿਲਦੀ ਹੈ ਕੁਆਲਿਟੀ, ਸਤਾਰਾਂ ਅਠਾਰਾਂ ਸਾਲ ਦਾ ਹੋ ਕੇ ਜਦੋਂ ਸਪਰਮ ਜਿਹੜਾ ਬੱਚਾ ਪੈਦਾ ਕਰਨ ਦੇ ਲਾਇਕ ਹੋ ਜਾਂਦਾ, ਉਹਦੀ ਕੁਆਲਿਟੀ ਬਹੁਤ ਸ਼ਾਨਦਾਰ ਹੁੰਦੀ ਹੈ, ਉੱਤਮ ਕੁਆਲਿਟੀ ਹੁੰਦੀ ਹੈ।
ਪਰ ਸਾਡੇ ਵਿਆਹ ਤਾਂ ਤੀਹ ਤੀਹ ਸਾਲਾਂ 'ਚ ਹੁੰਦੇ ਨੇ ਜੀ ਹੁਣ।
ਨਹੀਂ, ਉਹ ਉਹ ਵੀ ਠੀਕ ਹੈ। ਮੈਂ ਜਿਹੜੀ ਗੱਲ ਕਰਨੀ ਚਾਹ ਰਿਹਾ ਸੀ, ਪਰ ਅਸੀਂ ਸਤਾਰਾਂ ਅਠਾਰਾਂ ਵੀਹ ਸਾਲ ਦੇ ਹੁੰਦੇ ਹੀ ਨਹੀਂ, ਉਸ ਤੋਂ ਪਹਿਲੇ ਅਸੀਂ ਗਲਤ ਕੰਮਾਂ 'ਚ ਚਲੇ ਜਾਵਾਂਗੇ, ਜਾਂ ਹੈ ਨਾ ਹੱਥ ਰੱਸੀ ਵਗੈਰਾ ਵਰਗੀਆਂ ਵਹਿਬਤਾਂ ਕਰਕੇ ਜਾਂ ਕੁਛ ਨਸ਼ਾ ਕਰਨ ਕਰਕੇ ਅਸੀਂ ਬੀਜ ਦੀ ਕੁਆਲਿਟੀ ਦਾ ਨਾਸ ਹੀ ਮਾਰ ਲੈਣਾ ਹੁੰਦਾ, ਅਤੇ ਉਹੋ ਜਿਹੇ ਫਿਰ ਸਾਡੇ ਬੱਚੇ ਪੈਦਾ ਹੋਣੇ ਆ ਜਾਂ ਤਾਂ ਆਉਣਗੇ ਤਾਂ।
ਡਾਕਟਰ ਸਾਹਿਬ, ਮੈਂ ਇਹ ਵੀ ਪੜ੍ਹ ਰਿਹਾ ਸੀ, ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਮੈਂ ਇਸ ਇੱਕ ਕਿਤਾਬ ਦੇ ਵਿੱਚ ਇਹ ਵੀ ਪੜ੍ਹ ਰਿਹਾ ਸੀ, ਸਿਹਤ ਨਾਲ ਸੰਬੰਧਿਤ ਜਿਹੜੀ ਕਿਤਾਬ ਸੀ, ਕਿ ਜਿਹੜਾ ਸ਼ਖਸ ਨਸ਼ਾ ਕਰਕੇ ਗ੍ਰਸਤ ਕਰਦਾ ਹੈ ਜਾਂ ਨਸ਼ੇ ਵਾਲੇ ਪਾਸੇ ਨੂੰ ਜਾ ਕੇ ਆਨੰਦ ਲੈਣ ਦੀ ਕੋਸ਼ਿਸ਼ ਕਰਦਾ ਹੈ, ਉਹਦਾ ਸਪਰਮ ਵੀ ਜਿਹੜਾ ਬਿਲਕੁਲ ਡਿਕਰੀਜ਼ ਹੋ ਜਾਂਦਾ, ਬਿਲਕੁਲ ਖਤਮ ਵਾਂਗੂ ਹੋ ਜਾਂਦਾ।
ਬਿਲਕੁਲ ਜੀ, ਨਸ਼ੇ ਦਾ ਕੰਮ ਕੀ ਹੈ ਕਿ ਤੁਹਾਡੀਆਂ ਜਿਹੜੀਆਂ ਵੀ ਨਰਵਾਈਨ ਸਿਸਟਮ ਹੈ, ਨਸਾਂ ਨੇ, ਤੁਹਾਡਾ ਪਲਾਜ਼ਮਾ ਹੈ, ਤੁਹਾਡਾ ਸੀਮਨ ਹੈ, ਉਹਨੂੰ ਇਹਨੇ ਸੁਕਾਉਣ ਦਾ ਕੰਮ ਕਰਨਾ ਹੈ, ਕਮਜ਼ੋਰੀ ਦੇਣੀ। ਜਦੋਂ ਸੁੱਕੇਗਾ, ਵੀਰਜ ਦਾ ਜਿਹੜਾ ਫਲੂਇਡ ਹੀ ਘਟ ਗਿਆ, ਤਾਂ ਸਪਰਮ ਜਿੰਦਾ ਕਿੱਥੋਂ ਰਹਿਣਗੇ? ਉਹਨਾਂ ਨੂੰ ਲੈਕਟੇਸ਼ਨ, ਪੋਸ਼ਣ ਕਿੱਥੋਂ ਮਿਲੇਗਾ? ਤੁਹਾਡੇ ਉਸ ਸੀਮਨ ਵਾਲੇ ਜਿਹੜਾ ਫਲੂਇਡ ਹੁੰਦਾ, ਉਹਦੇ ਵਿੱਚ ਹੀ ਉਹਦਾ ਖਾਣਾ ਪਿਆ ਹੁੰਦਾ ਸਪਰਮ ਦਾ। ਅਗਰ ਉਹ ਹੀ ਵਧੀਆ ਨਹੀਂ, ਪਿਓਰ ਨਹੀਂ ਹੈਗਾ, ਤਾਂ ਉਹ ਸਪਰਮ healthy ਕਿਵੇਂ ਹੋਣਗੇ? ਉਹ ਮਰਨਗੇ। ਮਰਨਗੇ ਤਾਂ ਉਹਦੇ ਵਿੱਚ ਪਸ ਸੈੱਲ ਪੈਦਾ ਹੋ ਜਾਣਗੇ, ਰੇਸ਼ਾ ਜਾਂ ਪਸ ਸੈੱਲ ਪੈਦਾ ਹੋ ਜਾਣਗੇ। ਉਹ ਹੋਣਗੇ ਤਾਂ ਜਿਹੜੀ ਸਪਰਮ ਦੇ ਵਿੱਚ ਸਮੈਲ ਹੋ ਜਾਏਗੀ। ਸਮੈਲ ਦੇ ਵਿੱਚ ਤੁਸੀਂ ਦੱਸੋ ਵੀ ਉਹਦੇ ਨਾਲ ਜਦੋਂ ਬੱਚਾ ਪੈਦਾ ਹੋਏਗਾ ਤਾਂ ਉਹ ਬੱਚੇ ਦਾ ਮਾਇੰਡ ਵੀ ਇੰਨਾ ਅਨਹੈਲਦੀ ਹੋਏਗਾ ਜਾਂ ਉਹ ਲੰਗੜਾ ਲੂਲਾ ਪੈਦਾ ਹੋਊਗਾ।
ਕੰਨਾਂ ਤੋਂ ਖਰਾਬ ਪੈਦਾ ਹੋਊਗਾ, ਦੋ ਦੋ ਜਿਵੇਂ ਹੱਥਾਂ ਦੀ ਸ਼ੇਪ ਖਰਾਬ ਹੋਈ ਹੁੰਦੀ ਹੈ, ਜਾਂ ਹੈਂਡੀਕੈਪ ਪੈਦਾ ਹੋਊਗਾ, ਦਿਮਾਗ ਪੱਖੋਂ ਹੀਣਾ ਹੋਊਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਇਹ ਮਤਲਬ ਬੱਚਾ ਬਿਲਕੁਲ ਖਰਾਬ, ਮੰਦਬੁੱਧੀ ਟਾਈਪ ਦਾ ਬੱਚਾ ਪੈਦਾ ਹੋਊਗਾ।
ਮੰਦਬੁੱਧੀ ਹੋ।
ਇਹ ਸਮਾਜ ਦੇ ਵਿੱਚ ਤੁਸੀਂ ਆਮ ਹੀ ਦੇਖਦੇ ਹੋਏ ਹੁੰਦੇ ਆ। ਉਹਦੇ ਪਿੱਛੇ ਕਾਰਨ ਸਪਰਮ healthy ਨਾ ਹੋਣਾ ਹੀ ਹੁੰਦਾ।
ਅੱਛਾ, ਜਿਹੜਾ ਤੁਹਾਡੇ ਨੁਸਖਾ ਹੈਗਾ, ਤੁਸੀਂ ਫਾਰਮੂਲਾ ਤੁਸੀਂ ਦੇਖੋ, ਇੱਥੇ ਡਾਕਟਰ ਸਾਹਿਬ ਨੇ ਸ਼ਤਾਵਰ ਰੱਖਿਆ ਹੈ, ਸ਼ਤਾਵਰ ਦੇ ਨਾਲ ਉਹਨਾਂ ਨੇ ਜਿਹੜਾ ਬੀਹੀ ਦਾਣਾ ਹੈ ਔਰ ਨਾਲ ਹੀ ਉਹਨਾਂ ਨੇ ਮਿਸ਼ਰੀ ਰੱਖੀ ਹੈ। ਡਾਕਟਰ ਸਾਹਿਬ, ਇਹ ਜਿਹੜਾ ਕੰਬੀਨੇਸ਼ਨ ਹੈਗਾ, ਅਸੀਂ ਤੁਹਾਡੇ ਕੋਲੋਂ ਜ਼ਰੂਰ ਪੁੱਛਾਂਗੇ ਕਿ ਇਹਦਾ ਇਸਤੇਮਾਲ ਕਰਕੇ ਅਸੀਂ ਕਿਵੇਂ ਆਪਣੇ ਆਪ ਨੂੰ, ਆਪਣੀ ਵੀਰਜ ਨੂੰ ਜਿਹੜਾ healthy ਰੱਖ ਸਕਦੇ ਹਾਂ। ਮੈਂ ਫਿਰ ਇੱਕ ਸਵਾਲ ਹੋਰ ਹੈ ਤੁਹਾਡੇ ਕੋਲ, ਬੜਾ ਮੈਨੂੰ ਲੱਗਦਾ ਕਿ ਮਾਕੂਲ ਸਵਾਲ ਹੈਗਾ ਇਸ ਮੌਕੇ ਦਾ। ਇਹ ਵਾਰ-ਵਾਰ ਵਾਰ-ਵਾਰ ਜਿਹੜਾ ਮਿਸਕੈਰੇਜ ਹੁੰਦਾ ਹੈ ਤੇ ਇਹ ਦੁੱਖ ਖਤਮ ਕੀਤਾ ਜਾ ਸਕਦਾ ਸਾਡੀਆਂ ਭੈਣਾਂ ਦਾ?
ਸਰ, ਜਿਵੇਂ ਡਾਕਟਰ ਸਾਹਿਬ ਨੇ ਹੁਣੇ ਗੱਲ ਕੀਤੀ ਕਿ ਸੀਡਸ ਤੇ ਬੀਜ ਤੇ ਗੱਲ ਆਈ, ਜੇ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਬੀਜ ਹੀ ਜੇ ਚੰਗਾ ਨਹੀਂ ਬੀਜਿਆ ਜਾਏਗਾ ਤਾਂ ਮਤਲਬ ਕਿ ਜਿਹੜਾ ਮਿਸਕੈਰੇਜ ਹੈਗਾ ਉਹ ਹੋਣਾ ਓਬਵੀਅਸ ਆ।
ਜੀ ਹੂੰ
ਤੇ ਸਰ, ਹੁਣ ਇੱਥੋਂ ਬੀਜ ਤੋਂ ਹੀ ਗੱਲ ਆਪਾਂ ਰਿਲੇਟ ਕਰੀਏ ਕਿ ਜੇ ਬੀਜ ਚੰਗਾ, ਕਹਿੰਦੇ ਕਿ ਬੀਜ ਆਪਾਂ ਖੇਤਾਂ ਵਿੱਚ ਬੋਨੇ ਆ ਤਾਂ ਹੀ ਆਪਣੀ ਖੇਤੀ ਹੁੰਦੀ ਹੈ, ਫਸਲ ਤਾਂ ਹੀ ਬਣਦੀ ਆ।
ਜੀ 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 ਜੀ
ਸਿਮਿਲਰਲੀ ਜੇ ਬੀਜ ਚੰਗਾ ਨਹੀਂ ਹੈ ਤਾਂ ਜਿਹੜਾ ਬੱਚੇ ਨੂੰ ਨਿਊਟ੍ਰੀਸ਼ਨ ਜਾਣੇ, ਅਸੈਂਸ਼ੀਅਲ ਨਿਊਟ੍ਰੀਸ਼ਨ, ਉਹ ਕਿੱਥੋਂ ਜਾਣੇ ਆ? ਪਲੇਜ਼ੈਂਟਾ ਤੋਂ ਜਾਣੇ ਆ।
ਠੀਕ ਹੈ,
ਉਹ ਪਲੇਜ਼ੈਂਟਾ ਬਣਾਉਣ ਦੇ ਵਿੱਚ ਸਪਰਮ ਦਾ ਬਹੁਤ ਵੱਡਾ ਰੋਲ ਹੈ ਸਰ, ਬਹੁਤ ਵੱਡਾ ਰੋਲ।
ਓਕੇ
ਜੇ ਚੰਗੀ ਖੇਤੀ ਨਹੀਂ ਹੋਏਗੀ, ਚੰਗਾ ਸੀਡ ਨਹੀਂ ਹੋਏਗਾ ਤਾਂ ਪਲੇਜ਼ੈਂਟਾ ਬਣਨਾ ਨਹੀਂ ਹੈਗਾ, ਔਰ ਪਲੇਜ਼ੈਂਟਾ ਨਾ ਬਣਨ ਕਰਕੇ ਦੂਜੇ ਜਾਂ ਚੌਥੇ ਮਹੀਨੇ ਐਮਟੀ ਸੈਕ ਕਹਿ ਦਿੰਦੇ ਆ ਨਾ ਜੀ, ਖਾਲੀ ਸੈਕ ਹੀ ਸੀਗੀ, ਇਹ 'ਚ ਪਾਣੀ ਸੀਗਾ, ਇਹ 'ਚ ਬਣਿਆ ਹੀ ਕੁਛ ਨਹੀਂ, ਕਿਉਂਕਿ ਪਲੇਜ਼ੈਂਟਾ 'ਚ ਜਾਣ ਹੀ ਨਹੀਂ ਹੈਗੀ, ਪਲੇਜ਼ੈਂਟਾ ਦੇ ਵਿੱਚ ਕੁਛ ਹੈਗਾ ਹੀ ਨਹੀਂ।
ਓਕੇ।
ਤੇ ਜੇ ਐਮਟੀ ਸੈਕ ਹੈਗੀ ਹੈ।
ਅੱਛਾ, ਫਿਰ ਉਹ ਇਹੀ ਕਾਰਨ ਹੈ ਕਿ ਸਾਨੂੰ ਲੱਗਦਾ ਹੈ ਕਿ ਖੁਸ਼ੀਆਂ ਸਾਡੇ ਘਰ ਆ ਚੁੱਕੀਆਂ ਨੇ, ਕਦਮ ਰੱਖ ਚੁੱਕੀਆਂ ਨੇ, ਜਦੋਂ ਅਸੀਂ ਦੂਸਰੇ ਤੀਸਰੇ ਮਹੀਨੇ ਲਈ ਸਕੈਨ ਕਰਾਉਂਦੇ ਹਾਂ, ਉਹ ਕਹਿੰਦੇ ਜੀ ਕੁਝ ਹੈ ਹੀ ਨਹੀਂ ਇਹਦੇ ਵਿੱਚ, ਤੇ ਉਹਦਾ ਕਾਰਨ ਇਹੀ ਹੈ।
ਸਰ, ਉਹਦਾ ਕਾਰਨ ਇਹੀ ਹੈ, ਜਿਵੇਂ ਹੁਣ ਡਾਕਟਰ ਸਾਹਿਬ ਨੇ ਅੱਗੇ ਵੀ ਗੱਲ ਕੀਤੀ ਸੀਗੀ ਨਾ ਕਿ ਜਾਨ ਨਹੀਂ ਹੈਗੀ ਉਹਦੇ ਵਿੱਚ, ਮੀਨਸ ਕਹਿਣ ਦਾ ਮੈਂ ਤੁਹਾਨੂੰ ਲਾਸਟ ਟਾਈਮ ਤੇ ਗੱਲ ਕੀਤੀ ਸੀ ਇੱਕ ਏ ਪੀ ਏ ਟੈਸਟ ਦੀ।
ਜੀ ਜੀ
ਤਾਂ ਸਰ, ਸਿਮਿਲਰਲੀ ਜੇ ਸਪਰਮ ਦਾ ਵੀ ਜਿਹੜਾ ਟੈਸਟ ਕਰਾਇਆ, ਉਹ ਤਾਂ ਆਪਾਂ ਫੀਮੇਲ ਦੇ ਟੈਸਟ ਦੀ ਗੱਲ ਕੀਤੀ ਸੀਗੀ, ਹੁਣ ਇਹ ਸਪਰਮ ਦੀ ਗੱਲ ਚੱਲ ਰਹੀ ਹੈ ਤਾਂ ਸਪਰਮ ਵੀ ਤੁਹਾਨੂੰ ਟੈਸਟ ਕਰਾਉਣੇ ਚਾਹੀਦੇ ਹੈਗੇ ਹੈ।
ਓਕੇ,
ਸਪਰਮ ਸਰ ਦੋ ਤਰ੍ਹਾਂ ਦੇ ਨਾਲ ਅਸੈਸ ਕੀਤੇ ਜਾ ਸਕਦੇ ਹੈ, ਜਿਵੇਂ ਕਿ ਅਸੀਂ ਦੱਸ ਰਹੇ ਹਾਂ ਕ੍ਰੋਮੋਸੋਮ ਐਬਨੋਰਮੈਲਿਟੀਜ਼ ਵੀ ਆ ਜਾਂਦੀਆਂ ਹੈਗੀਆਂ ਇਹਦੇ ਵਿੱਚ, ਔਰ ਸਪਰਮ ਕੁਆਲਿਟੀ ਵੀ ਉਹ 'ਚ ਲੋ ਹੁੰਦੀ ਹੈ।
ਠੀਕ ਹੈ,
ਇਹਦਾ ਕਾਰਨ ਕੀ ਹੈ ਸਰ? ਕਿਉਂਕਿ ਸਟਰਕਚਰ ਨਹੀਂ ਹੋਏਗਾ, ਜਿਹੜੇ ਸਪਰਮ ਹੈਗੇ ਹੈ ਨਾ ਸਰ, ਉਹ ਸਟਰਕਚਰਲ ਉਹਦੇ ਵਿੱਚ ਐਬਨੋਰਮੈਲਿਟੀ ਆਏਗੀ ਜਾਂ ਉਹਦੇ ਵਿੱਚ ਨਿਊਮੈਰੀਕਲ ਐਬਨੋਰਮੈਲਿਟੀ ਆਏਗੀ।
ਜੀ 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 ਹੂੰ ਹੂੰ ਸੋ ਤੁਸੀਂ ਦੇਖੋ, ਮੈਮ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੈਗੀਆਂ ਨੇ ਜਿਨ੍ਹਾਂ ਦਾ ਖਿਆਲ ਅਸੀਂ ਜੇਕਰ ਰੱਖੀਏ ਤਾਂ ਵਾਰ-ਵਾਰ ਹੋਣ ਵਾਲੇ ਮਿਸਕੈਰੇਜ ਤੋਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ। ਕ੍ਰੋਮੋਸੋਮ ਵਾਲਾ ਦੱਸਿਆ ਔਰ ਸਟਰਕਚਰਲ ਦੱਸਿਆ ਜਿਹੜਾ। ਅੱਛਾ ਮੈਮ, ਇਹ ਤਾਂ ਟੈਕਨੀਕਲ ਗੱਲਾਂ ਹੋ ਗਈਆਂ, ਆਮ ਬੰਦੇ ਨੂੰ ਕਿਵੇਂ ਪਤਾ ਲੱਗੇ ਜੀ, ਆਮ ਇੱਕ ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਸਪਰਮ ਉਹਦੇ ਅੰਦਰ ਜਾ ਰਿਹਾ ਹੈ ਜਾਂ ਜਿਹੜਾ ਭਰੂਣ ਉਹਦੇ ਅੰਦਰ ਬਣਨ ਤੋਂ ਪਹਿਲਾਂ ਹੀ ਬੇਜਾਨ ਹੋ ਰਿਹਾ ਹੈ, ਉਹਦੇ ਕੋਈ ਸੰਕੇਤ ਹੁੰਦੇ ਨੇ?
ਸਰ, ਹੁਣੇ ਡਾਕਟਰ ਸਾਹਿਬ ਨੇ ਪਸ ਸੈਲਸ ਦੀ ਗੱਲ ਕੀਤੀ ਸੀਗੀ।
ਜੀ ਜੀ
ਜੇ ਉਹਦੇ 'ਚ ਪਸ ਸੈਲਸ ਜ਼ਿਆਦਾ ਹੈਗੇ ਹੈ ਤਾਂ ਪਲੇਜ਼ੈਂਟਾ ਜਿਹੜਾ ਹੈ ਉਹ ਗਰੋ ਹੀ ਨਹੀਂ ਕਰ ਪਾਏਗਾ, ਪਲੇਜ਼ੈਂਟਾ ਜਿਹੜਾ ਐਸੈਂਸ਼ੀਅਲ ਨਿਊਟ੍ਰੀਐਂਟਸ ਕੈਰੀ ਨਹੀਂ ਕਰ ਪਾਏਗਾ, ਕਿਉਂਕਿ ਜਿਹੜਾ ਸਪਰਮ ਗਿਆ ਉਹਦੇ 'ਚ ਪਸ ਸੈਲਸ ਜ਼ਿਆਦਾ ਸੀਗੇ, ਬਟ ਉਹਦੀ ਮੋਰਫੋਲੋਜੀ ਜਿਹੜੀ ਹੈ, ਐਕਟਿਵ ਮੋਟਿਲਿਟੀ ਹੈ, ਉਹ ਐਨਫ ਸੀਗੀ, ਪਰ ਪਸ ਸੈਲਸ ਹੋਣ ਕਰਕੇ, ਇਨਫੈਕਸ਼ਨ ਹੋਣ ਕਰਕੇ ਗਰੋ ਹੀ ਨਹੀਂ ਕਰ ਪਾਇਆ।
ਜ਼ਿਆਦਾ ਹੈ। ਓਕੇ, ਤੋ ਮੈਮ ਜਿਹੜੇ ਤੁਸੀਂ ਇਹ ਰੱਖੇ ਨੇ, ਮਜੀਠ ਰੱਖਿਆ ਤੁਸੀਂ, ਨਾਗ ਕੇਸਰ ਰੱਖਿਆ, ਇੱਥੇ ਪੁਨਰਨਵਾ ਹੈ, ਤੁਸੀਂ ਦੇਖੋ ਦਾਲਚੀਨੀ ਹੈ, ਅਸ਼ੋਕ ਛਾਲ ਹੈ, ਇਹ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਰੱਖੀਆਂ ਨੇ ਭੈਣਾਂ ਵਾਸਤੇ ਕਾਰਗਰ ਸਾਬਤ ਹੁੰਦੀਆਂ ਨੇ?
ਸਰ, ਡੈਫੀਨੇਟਲੀ। ਜਿਵੇਂ ਹੁਣੇ ਅਸੀਂ ਗੱਲ ਕੀਤੀ ਕਿ ਵਾਰੀ-ਵਾਰੀ ਮਿਸਕੈਰੇਜ ਹੋਣਾ, ਅਗੇਨ ਐਂਡ ਅਗੇਨ ਮਿਸਕੈਰੇਜ ਹੋਣਾ, ਇਹਦੇ ਬਹੁਤ ਸਾਰੇ ਮੈਡੀਕਲ ਰੀਜ਼ਨਸ ਵੀ ਹੁੰਦੇ ਹੈਗੇ ਆ।
ਹੂੰ
ਜਿਸ ਤਰ੍ਹਾਂ ਕਿ ਮੰਨ ਲਓ ਹੁਣ ਇਹ ਯੂਟਰਸ ਪਿਆ ਸਰ ਆਪਣੇ ਕੋਲ, ਇਹਦੇ ਅਗਰ ਇੱਕ ਵਾਰੀ ਮਿਸਕੈਰੇਜ ਹੋ ਗਿਆ, ਹੁਣ ਪੇਸ਼ੈਂਟ ਨੂੰ ਪਤਾ ਹੈ ਕਿ ਮੇਰਾ ਇੱਕ ਵਾਰੀ ਮੈਨੂੰ ਮੇਰਾ ਮਿਸਕੈਰੇਜ ਹੋਇਆ, ਮਿਸਕੈਰੇਜ ਹੋਣ ਤੇ ਕੀ ਹੋਏਗਾ, ਜਿਹੜੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਉਹ ਵੀ ਸਰ ਥਿਨ ਹੋ ਜਾਂਦੀ ਹੈ, ਬਹੁਤ ਪਤਲੀ ਹੋ ਜਾਂਦੀ ਹੈ ਤੇ ਯੂਟਰਸ ਦੇ ਵਿੱਚ ਜਾਨ ਹੀ ਨਹੀਂ ਰਹਿੰਦੀ ਤੇ ਪੇਸ਼ੈਂਟ ਤਿੰਨ ਚਾਰ ਮਹੀਨਿਆਂ ਬਾਅਦ ਫਿਰ ਟਰਾਈ ਕਰ ਲੈਂਦਾ ਹੈ।
ਜੀ ਜੀ
ਪਰ ਉਹਨਾਂ ਨੂੰ ਚਾਹੀਦਾ, ਹੁਣ ਅਸੀਂ ਪੁਨਰਵਾ ਦੀ ਤੁਸੀਂ ਗੱਲ ਕੀਤੀ ਸੀ ਨਾ, ਪੁਨਰਵਾ ਮਤਲਬ ਸਰ ਇਹਨੇ ਕੀ ਕਰਨਾ, ਸਰੀਰ ਨੂੰ, ਇਹ ਰਿਪਰੋਡਕਟਿਵ ਸਿਸਟਮ ਨੂੰ ਅਗੇਨ ਰਿਜੂਵੀਨੇਟ ਕਰਨਾ। ਇਸ ਕਰਕੇ ਪਹਿਲੀ ਗੱਲ ਤੇ ਪੇਸ਼ੈਂਟ ਨੂੰ ਚਾਹੀਦਾ ਚਾਰ ਪੰਜ ਮਹੀਨੇ ਉਹ ਟਰਾਈ ਨਾ ਕਰਨ, ਆਪਣੇ ਯੂਟਰਸ ਨੂੰ ਪਹਿਲੇ ਦਮਦਾਰ ਕਰਨ। ਜਿਵੇਂ ਅਸੀਂ ਹਰ ਵਾਰੀ ਗੱਲ ਕਰਦੇ ਹੈਗੇ ਆ ਇਹ ਸੁਭਾਗਿਆ ਮੈਡੀਸਨ ਦੀ, ਅਸੀਂ ਇਹ ਆਪਣੇ ਪੇਸ਼ੈਂਟ ਨੂੰ ਜਿਨ੍ਹਾਂ ਦਾ ਮਿਸਕੈਰੇਜ ਹੁੰਦਾ ਉਹਨਾਂ ਨੂੰ ਸੁਭਾਗਿਆ ਕੈਪਸੂਲ ਦਈਦੇ ਆ ਸਰ।
ਓਕੇ,
ਇਹ ਸੁਭਾਗਿਆ ਕੈਪਸੂਲ ਦਾ ਕੰਮ ਇਹੀ ਹੈ, ਅਗੇਨ ਐਂਡ ਅਗੇਨ ਮਿਸਕੈਰੇਜ ਹੋ ਰਿਹਾ, ਇਹਨਾਂ ਦੱਸੇ ਗਏ ਰੀਜ਼ਨ ਜੋ ਅਸੀਂ ਹੁਣੇ ਡਿਸਕਸ ਕੀਤੇ ਆ, ਭਾਵੇਂ ਉਹਦੀ ਹਾਰਟ ਬੀਟ ਨਹੀਂ ਬਣਦੀਗੀ, ਭਾਵੇਂ ਉਹ ਐਮਟੀ ਸੈਕ ਬਣ ਰਹੀ ਹੈ, ਇਹਨਾਂ ਸਭ ਨੂੰ ਉਹ ਵਨ ਫਸਟ ਮੰਥ ਤੋਂ ਲੈ ਕੇ ਅੱਠ ਮੰਥ ਤੱਕ ਯੂਜ਼ ਕਰ ਸਕਦੇ ਆ ਸੁਭਾਗਿਆ ਕੈਪਸੂਲ, ਤੇ ਇਹ ਸਾਰੀਆਂ ਦਿੱਕਤਾਂ ਉਹਨਾਂ ਦੀਆਂ ਇੱਕੇ ਵਾਰੀ ਸਰ ਸੌਰਟ ਆਊਟ ਹੋ ਜਾਣੀਆਂ। ਹੁਣ ਅਸੀਂ ਗੱਲ ਕਰ ਰਹੇ ਸੀ ਇਹ ਫਾਰਮੂਲਾ ਦੀ ਜਿਹੜੀ।
ਠੀਕ ਹੈ। ਤੇ ਮੈਮ ਜੇ ਕਨਸੀਵ ਹੀ ਨਾ ਹੁੰਦਾ ਹੋਵੇ ਫਿਰ ਕੀ ਕਰੀਏ ਜੀ? ਚਲੋ ਇਹ ਤਾਂ ਬਣ ਗਿਆ ਵੀ ਮਿਸਕੈਰੇਜ ਹੋ ਰਿਹਾ ਵਾਰ-ਵਾਰ, ਬਹੁਤ ਸਾਡੀਆਂ ਭੈਣਾਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜਾ ਕਨਸੀਵ ਹੀ ਨਹੀਂ ਕਰ ਪਾਈਆਂ ਪਿਛਲੇ ਦਸ ਸਾਲ ਤੋਂ, ਪੰਦਰਾਂ ਸਾਲ ਤੋਂ, ਵੀਹ ਸਾਲ ਤੋਂ, ਈਵਨ ਕਿ ਪੰਜਾਹ ਪੰਜਾਹ ਸਾਲ ਤੱਕ ਉਹਨਾਂ ਦੀ ਉਮਰ ਪਹੁੰਚ ਗਈ, ਫਿਰ ਉਹਨਾਂ ਦਾ ਹੱਲ ਹੋ ਸਕਦਾ? ਕਿਹੜੇ ਸਾਲ ਤੱਕ, ਮੇਰਾ ਸਵਾਲ ਇਹ ਹੈ ਵੀ ਕਿਹੜੇ ਸਾਲ ਤੱਕ ਤੁਹਾਡੇ ਕੋਲੋਂ ਜਿਹੜਾ ਤੁਸੀਂ ਪਰਮਾਤਮਾ ਨੇ ਜ਼ਰੀਆ ਬਣਾਇਆ ਤੁਹਾਨੂੰ ਲੋਕਾਂ ਦਾ, ਕਿਹੜੇ ਸਾਲ ਤੱਕ, ਕਿਹੜੀ ਉਮਰ ਤੱਕ ਔਰਤ ਹੈਗੀ ਜਿਹੜੀ ਉਹ ਕਨਸੀਵ ਕਰ ਸਕਦੀ ਹੈ ਸਕਸੈਸਫੁਲੀ ਇਸ ਆਯੁਰਵੈਦਿਕ ਦੇ ਨਾਲ? ਤੁਸੀਂ ਕਹਿ ਰਹੇ ਹੋ ਕਿ ਆਈਵੀਐਫ ਕਰਵਾਉਣ ਦੀ ਲੋੜ ਨਹੀਂ, ਆਯੁਰਵੈਦਿਕ ਆਈਵੀਐਫ ਵਾਲੇ ਪਾਸੇ ਆਓ।
ਸਰ, ਮੈਂ ਬਿਲਕੁਲ ਸਹੀ, ਇਹ ਤੁਹਾਡੀ ਗੱਲ ਠੀਕ ਹੈ ਕਿ ਮੈਂ ਇੱਕ ਟਾਈਮ ਕਿਹਾ ਸੀ ayurveda ਆਈਵੀਐਫ। ਸਰ, ਜੇ ਤੁਸੀਂ ਏਜ ਦੀ ਗੱਲ ਕਰੋ, ਮੈਂ ਆਪਣੇ ਪਾਸਟ ਐਕਸਪੀਰੀਐਂਸਸ ਦੀ ਗੱਲ ਕਰਾਂ ਸਰ, ਇਦਾਂ ਇਦਾਂ ਦੇ ਕੇਸ ਹੈ ਮੇਰੇ ਕੋਲ ਸਰ, ਸੰਤਾਲੀ ਔਰ ਅਠਤਾਲੀ ਤੱਕ ਦੀ ਫੀਮੇਲ ਨੇ ਵੀ ਆਪਣੇ ਕੋਲੋਂ ਕਨਸੀਵ ਕੀਤਾ ਆ।
ਤੇ ਜੇ ਅਸੀਂ ਕਾਜ਼ਸ ਦੀ ਗੱਲ ਕਰੀਏ ਸਰ, ਕਈ ਵਾਰੀ ਕੀ ਹੁੰਦਾ ਕਿ ਕਨਸੀਵ ਨਾ ਹੋਣ ਦੇ ਕਾਰਨ ਵਾਈਟ ਡਿਸਚਾਰਜ ਵੀ ਹੁੰਦਾ, ਉਹ ਅਗੇਨ ਐਂਡ ਅਗੇਨ ਮਿਸਕੈਰੇਜ ਹੋਣ ਕਰਕੇ ਤੁਹਾਨੂੰ ਦੱਸਿਆ ਵੀ ਵੀਕ ਤਾਂ ਹੋਣਾ ਹੀ ਹੋਣਾ।
ਜੀ ਜੀ।
ਵੀਕ ਹੋਏ, ਕਈ ਵਾਰੀ ਪੂਰਾ ਪੂਰਾ ਟਾਈਮ ਪਾਣੀ ਪੈਂਦਾ ਰਹਿੰਦਾ, ਪਾਣੀ ਪੈਣ ਕਰਕੇ ਉਹਨਾਂ ਦੇ ਜਿਹੜੇ ਐਗ ਹੈ, ਉਹਨਾਂ ਦੀ ਜਿਹੜੀ ਕੁਆਲਿਟੀ ਹੈ, ਉਹ ਡਿਸਟਰਬ ਹੋ ਜਾਂਦੀ ਹੈ। ਇਹ ਫਿਰ ਲੀਕੋ ਪੈਕ ਯੂਜ਼ ਕਰ ਸਕਦੇ ਆ। ਲੀਕੋ ਫਾਰਮੂਲਾਜ਼ ਜਿਹੜੇ ਸਾਡੇ ਹੈਗੇ ਆ ਸਰ, ਲਕੋਰੀਆ ਇਸਨੇ ਵਾਈਟ ਡਿਸਚਾਰਜ ਨੂੰ, ਭਾਵੇਂ ਕਿੰਨਾ ਮਰਜ਼ੀ ਕ੍ਰਿਟੀਕਲ ਡਿਸਚਾਰਜ ਹੈ, ਉਸ ਵਾਈਟ ਡਿਸਚਾਰਜ ਨੂੰ, ਲਿਕੋਰੀਆ ਨੂੰ ਕਵਰ ਕਰ ਦੇਣਾ ਇਸ ਨੇ, ਵਿਦ ਇਨ ਅ ਮੰਥ ਇਸ ਫਾਰਮੂਲਾ ਨੇ ਕਵਰ ਕਰ ਦੇਣਾ।
ਮੈਮ, ਬਹੁਤ ਵਾਰ ਹੁੰਦਾ ਕਿ ਡਾਕਟਰ ਇਸ ਕਰਕੇ ਕਹਿੰਦੇ ਨੇ ਵੀ ਇਹ ਕਨਸੀਵ ਨਹੀਂ ਹੋ ਰਿਹਾ ਕਿ ਸਿਹਤ ਬੜੀ ਮਾੜੀ ਹੈ, ਵਜ਼ਨ ਹੀ ਹੈ ਨਹੀਂ ਸਾਡੀਆਂ ਭੈਣਾਂ 'ਚ, ਮਤਲਬ ਸਰੀਰ ਇੰਨਾ ਕਮਜ਼ੋਰਾ ਹੋਇਆ ਹੁੰਦਾ ਜਾਂ ਕਹਿ ਲਈਏ ਕਿ ਵਜ਼ਨ ਅਪਰੋਪਰੀਏਟ ਨਹੀਂ ਹੁੰਦਾ।
ਸਰ
ਉਹਦੇ ਵਾਸਤੇ ਕੀ ਹੈ ਜੀ ਨੁਸਖਾ, ਫਾਰਮੂਲਾ? ਇਹ ਕੰਮ ਕਰੇਗਾ ਤੁਹਾਡੇ ਵਾਲੀਆਂ ਜਿਹੜੇ ਨੁਸਖਾ ਰੱਖਿਆ, ਮਜੀਠ, ਨਾਗ ਕੇਸਰ ਵਗੈਰਾ?
ਬਿਲਕੁਲ ਸਰ, ਜਿਵੇਂ ਅਸੀਂ ਅਗੇਨ ਐਂਡ ਅਗੇਨ ਉਹੀ ਗੱਲ ਕਰ ਰਹੇ ਹਾਂ ਕਿ ਕੰਸੈਪਸ਼ਨ ਦਾ ਹੀ ਸਾਡਾ ਜਿਹੜਾ ਮੇਨ ਮੁੱਦਾ, ਉਹ ਬੇਬੀ ਕਨਸੀਵ ਦੇ ਵੀ ਕਿਸੇ ਵੀ ਤਰੀਕੇ ਹਰ ਤਰ੍ਹਾਂ ਦੀ ਪ੍ਰੋਬਲਮ, ਭਾਵੇਂ ਪ੍ਰੋਬਲਮ ਉਹਨਾਂ ਨੂੰ ਪੀਸੀਓਡੀ ਦੀ ਹੈ, ਭਾਵੇਂ ਉਹਨਾਂ ਨੂੰ ਉਹਨਾਂ ਦੇ ਹਾਰਮੋਨ ਇੰਬੈਲੈਂਸ ਅਗਰ ਹੋਣਗੇ, ਆਬਵੀਅਸ ਹੈ ਉਹਨਾਂ ਦੀ weight ਜਿਹੜਾ ਉਹਨਾਂ ਦਾ ਜਾਂ ਤਾਂ ਲੂਜ਼ ਹੋਏਗਾ ਜਾਂ ਉਹਨਾਂ ਦਾ weight gain ਹੋ ਜਾਏਗਾ।
ਠੀਕ ਹੈ, ਠੀਕ ਹੈ,
ਉਹਨਾਂ ਦੇ ਸਰ ਸਾਡੇ ਕੋਲ ਅਲੱਗ ਫਾਰਮੂਲਾਸ ਹੈਗੇ ਆ ਦੋਨਾਂ ਦਾ ਹੀ, ਪਰ ਸਰ ਉਸ ਫਾਰਮੂਲਾਸ ਤੇ ਜਾਣ ਦੀ ਬਜਾਏ ਉਹ ਇਹ ਵਾਲੇ ਫਾਰਮੂਲਾ ਜਿਹੜੇ ਅਸੀਂ ਹੁਣੇ ਡਿਸਕਸ ਕੀਤਾ ਹੈ, ਇਹਨਾਂ ਨੂੰ ਉਹਨਾਂ ਨੇ ਵਨ ਫੋਰਥ ਵਨ ਫੋਰਥ ਚਾਰੋਂ ਪੰਜੋਂ ਨੂੰ ਲੈ ਕੇ ਜੋ ਅਸੀਂ ਡਿਸਪਲੇ ਕੀਤਾ ਹੋਇਆ ਸਰ, ਇਹਨਾਂ ਦਾ ਇੱਕ ਕਾੜਾ ਬਣਾ ਕੇ ਉਹ ਰਾਤ ਨੂੰ ਲੈ ਲੈਣ ਜਾਂ ਰਾਤ ਨੂੰ ਸੌਰੀ ਸੌਕ ਕਰਨ ਤੇ ਉਹ ਮਾਰਨਿੰਗ ਐਮਟੀ ਸਟਮਕ ਇਹਨਾਂ ਦਾ ਕਾੜਾ ਬਣਾ ਕੇ ਲੈ ਲੈਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ayurveda ਦੇ ਵਿੱਚ ਕੋਈ ਵੀ ਚੀਜ਼ ਲੈਣੀ ਹੈ ਸਰ, ਜਿਹਦਾ ਆਪਾਂ ਰਿਜ਼ਲਟ ਦੇਖਣਾ, ਐਮਟੀ ਸਟਮਕ ਲਿਆ ਜਾਏ ਤਾਂ ਉਹ ਇੱਕ ਬੈਸਟ ਰਿਜ਼ਲਟ ਦਿੰਦੀ ਹੈਗੀ ਹੈ।
ਠੀਕ ਹੈ,
ਔਰ ਇਹਦੇ ਨਾਲ ਸਰ ਉਹਨਾਂ ਦੇ ਹਾਰਮੋਨ ਵੀ ਬੈਲੈਂਸ ਹੋਣਗੇ, ਅਗਰ weight problem ਹੈਗੀ ਹੈ ਉਹ ਵੀ ਰਿਡਿਊਸ ਹੋ ਜਾਏਗਾ।
ਠੀਕ ਹੈ।
ਅਗਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਤੋਂ ਪੀਰੀਅਡਸ ਨਹੀਂ ਆ ਰਹੇ, ਮੈਂ ਪਹਿਲਾਂ ਵੀ ਬਹੁਤ ਫਾਰਮੂਲਾਜ਼ ਦਿੱਤੇ ਹੈਗੇ ਔਰ ਮੇਰੇ ਪੇਸ਼ੈਂਟ ਵਿਦ ਇਨ ਪੰਦਰਾਂ ਡੇਜ਼ ਹੀ ਦੱਸ ਦਿੰਦੇ ਕਿ ਮੈਮ ਛੇ ਛੇ ਮਹੀਨੇ ਹੋ ਗਏ ਸੀ, ਸਕਿਪ ਹੋ ਰਹੇ ਸੀ, ਤਾਂ ਉਹਨਾਂ ਨੂੰ ਅਗੇਨ ਪੀਰੀਅਡ ਸਟਾਰਟ ਹੋ ਗਏ। ਔਰ ਇਹ ਵੀ ਫਾਰਮੂਲਾ ਇਸੇ ਤਰ੍ਹਾਂ ਹੀ ਕੰਮ ਕਰੇਗਾ ਸਰ।
ਅੱਛਾ ਮੈਮ, ਫਿਰ ਮੰਨ ਲਓ ਕਿਸੇ ਨੇ ਕਨਸੀਵ ਵੀ ਨਹੀਂ ਕਰਨਾ ਔਰ ਮਿਸਕੈਰੇਜ ਵਾਲੇ ਪਾਸੇ ਵੀ ਉਹ ਨਹੀਂ ਜਾ ਰਹੇ, ਪਰ ਰਸੌਲੀਆਂ ਬਾਰ-ਬਾਰ ਬਣ ਰਹੀਆਂ ਨੇ, ਯੂਟਰਸ ਦੇ ਵਿੱਚ ਗੰਢਾਂ ਬੜੀਆਂ ਬਣ ਰਹੀਆਂ ਨੇ, ਫਿਰ ਉਹਨਾਂ ਵਾਸਤੇ ਇਹ ਨੁਸਖਾ ਕੰਮ ਕਰੇਗਾ ਜਾਂ ਕੋਈ ਹੋਰ ਨੁਸਖਾ ਤੁਸੀਂ ਬਣਾਇਆ ਹੋਇਆ ਹੈ?
ਸਰ ਜਿਹੜੇ ਗੰਢਾਂ ਦੀ ਗੱਲ ਕੀਤੀ ਹੈਗੀ ਹੈ, ਉਹਨਾਂ ਦੇ ਵਾਰ-ਵਾਰ ਫਾਈਬਰੋਇਡਸ ਬਣ ਰਹੇ ਹੈ ਤੇ ਉਹਨਾਂ ਨੂੰ ਮੈਂ ਹੋਮ ਰੈਮੇਡੀਜ਼ ਲਾਸਟ ਟਾਈਮ ਵੀ ਦੱਸੀ ਸੀ, ਪਰ ਮੈਂ ਹੁਣ ਅਗੇਨ ਡਿਸਕਸ ਕਰਦੀ ਹਾਂ ਸਰ। ਉਹ ਸਿਟਰਿਕ ਚੀਜ਼ਾਂ ਦਾ ਯੂਜ਼ ਸ਼ੁਰੂ ਕਰ ਦੇਣ। ਸਿਟਰਿਕ ਵਿਟਾਮਿਨ ਸੀ ਸਰ ਜਿਹਦੇ ਵਿੱਚ ਹੁੰਦਾ, ਇਨ ਦਾ ਸੈਂਸ ਉਹਨਾਂ ਲਈ ਪਾਈਨਐਪਲ ਸਰ, ਉਹਦੇ ਚ ਬ੍ਰੋਮੇਲਿਨ ਐਂਜ਼ਾਈਮ ਹੈ, ਉਹ ਬਹੁਤ ਅੱਛਾ ਰਿਜ਼ਲਟ ਦੇਗਾ ਫਾਈਬਰੋਇਡ ਨੂੰ ਰਿਡਿਊਸ ਕਰਨ ਵਾਸਤੇ।
ਉਹ ਕੀ ਜੀ?
ਨਿੰਬੂ ਦਾ ਯੂਜ਼ ਕਰ ਲੈਣ ਸਰ, ਉਹ ਔਰੇਂਜ ਔਰ ਕੀਨੂ, ਇਹਨਾਂ ਦੇ ਵਿੱਚੋਂ ਕਿਸੇ ਵੀ ਚੀਜ਼ ਦਾ, ਮੀਨਸ ਜਿਹੜੀਆਂ ਚੀਜ਼ਾਂ ਖੱਟੀਆਂ ਹੁੰਦੀਆਂ, ਉਹਨਾਂ ਦਾ ਯੂਜ਼ ਕਰਨ। ਉਹਨਾਂ ਦੇ ਫਾਈਬਰੋਇਡ ਜਿਹੜੇ ਆ ਪਰ ਲੈਣ ਸਰ, ਉਹ ਐਮਟੀ ਸਟਮਕ ਲੈਣ, ਡੇ ਟਾਈਮ ਤੇ ਵੀ ਟੂ ਟਵਾਈਸ ਲੈ ਸਕਦੇ ਆ, ਟਵਾਈਸ ਇਨ ਅ ਡੇ।
ਸਰ, ਇਹਦਾ ਬਹੁਤ ਅੱਛਾ ਰਿਜ਼ਲਟ ਮੇਰੇ ਪੇਸ਼ੈਂਟ ਨੂੰ ਆਇਆ ਵੀ ਹੈ ਔਰ ਆਂਦਾ ਵੀ ਹੈ। ਫਿਰ ਵੀ ਲੱਗਦਾ ਹੈ ਕਿ ਫਾਈਬਰੋਇਡ ਸਰ ਜਿਵੇਂ ਸ਼ਰਿੰਕ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਯੂਟਰਸ ਹੈ ਸਰ, ਉਹ ਬਹੁਤ ਕਮਜ਼ੋਰ ਹੋ ਜਾਂਦਾ ਹੈ।
ਜੀ ਜੀ
ਭਾਵੇਂ ਫਾਈਬਰੋਇਡਸ ਕਰਕੇ ਯੂਟਰਸ ਕਮਜ਼ੋਰ ਹੋ ਗਿਆ, ਭਾਵੇਂ ਮਿਸਕੈਰੇਜ ਕਰਕੇ ਯੂਟਰਸ ਕਮਜ਼ੋਰ ਹੋ ਗਿਆ। ਸਰ, ਇਹ ਚੰਦਾ ਮੈਡੀਸਨ ਅਸੀਂ ਰੱਖੀ ਹੋਈ ਹੈਗੀ ਹੈ।
ਕਿਹੜੀ ਜੀ?
ਚੰਦਾ ਸਰ।
ਚੰਦਾ।
ਮੈਡੀਸਨ ਦਾ ਨਾਮ ਹੈ ਜੀ ਚੰਦਾ।
ਅੱਛਾ, ਹੂੰ,
ਸਰ, ਇਸ ਨੇ ਉਹਨਾਂ ਦੀ ਲਾਈਫ ਨੂੰ ਵਾਕਈ ਚੰਦ ਵਾਂਗੂ ਚਮਕਾ ਦੇਣਾ ਹੈ।
ਕੀ ਬਾਤ।
ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਯੂਟਰਸ ਨੂੰ ਪ੍ਰੋਬਲਮ ਹੋ ਗਈ, ਜਿਵੇਂ ਅਸੀਂ ਹੁਣੇ ਡਿਸਕਸ ਕੀਤਾ, ਇਹ ਚੰਦਾ ਮੈਡੀਸਨ ਉਹ ਲੈਣ ਨਾਲ ਇਹ ਸੁਭਾਗਿਆ ਸ਼ੁਰੂ ਕਰ ਲੈਣ, ਇਹਨਾਂ ਦੋਨਾਂ ਦਾ ਸੁਮੇਲ, ਉਹਨਾਂ ਦਾ ਮਿਸਕੈਰੇਜ ਤੋਂ ਉਹ ਆਰਾਮ ਨਾਲ ਬਚ ਸਕਦੇ ਹੈਗੇ ਆ।
ਜੀ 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 ਠੀਕ ਹੈ ਮੈਮ।
ਜੀ।
ਸੋ ਡਾਕਟਰ ਸਾਹਿਬ ਕੰਨੀ ਅਸੀਂ ਆਉਂਦੇ ਹਾਂ ਹੁਣ। ਡਾਕਟਰ ਸਾਹਿਬ, ਸਾਡਾ ਮਸਲਾ ਇਹ ਹੈ, ਜਿਹੜਾ ਅਸੀਂ ਬੰਦੇ ਦੀ ਜੇਕਰ ਗੱਲ ਕਰੀਏ ਤੇ ਸਪਰਮ ਦੀ ਕੁਆਲਿਟੀ ਇਸ ਵੇਲੇ ਨਹੀਂ ਹੈ, ਜੇ ਹੈ ਤਾਂ ਐਕਟਿਵ ਮੋਰਟੈਲਿਟੀ ਜਿਹੜੀ ਉਹ ਬੜੀ ਘੱਟ ਹੈਗੀ ਹੈ। ਜੇ ਐਕਟਿਵ ਮੋਰਟੈਲਿਟੀ ਹੈ ਤਾਂ ਪਸ ਸੈੱਲ ਕਈ ਵਾਰ ਜ਼ਿਆਦਾ ਵੱਧ ਜਾਂਦੇ ਨੇ, ਜੇ ਪਸ ਸੈੱਲ ਹੈ ਤਾਂ ਫਿਰ ਹੋਰ ਤਰ੍ਹਾਂ ਜਿਹੜੀਆਂ ਕਮਜ਼ੋਰੀ ਹੈਗੀ ਉਹ ਸਾਡਾ ਜਿਹੜਾ ਖਹਿੜਾ ਨਹੀਂ ਛੱਡਦੀਆਂ। ਸਾਰਿਆਂ ਦਾ ਤੋੜ ਇਸ ਮਸਲੇ 'ਚ ਹੈ, ਤੁਸੀਂ ਤਿੰਨ ਚੀਜ਼ਾਂ ਰੱਖੀਆਂ ਨੇ ਇੱਥੇ।
ਬਿਲਕੁਲ ਜੀ। ਵੈਸੇ ਮੈਂ ਇੱਕ ਰਿਸਰਚ ਪੇਪਰ ਆਇਆ ਸੀ ਥੋੜ੍ਹੇ ਦੇਰ ਪਹਿਲੇ, ਡਬਲਿਊ ਐਚ ਓ ਨੇ ਦਿੱਤਾ ਸੀ, ਤੇ ਸਪੈਸ਼ਲੀ ਉਹਦੇ ਤੇ ਪੰਜਾਬ ਦੇ ਦਾ ਉਹਨਾਂ ਨੇ ਏਰੀਆ ਚੁਣਿਆ ਸੀ। ਚਾਲੀ ਪਰਸੈਂਟ ਸਾਡੇ ਲੋਕਾਂ ਦੇ ਸਪਰਮ ਰਹਿ ਗਏ ਆ ਸਰ। ਆਈ ਵੀ ਐਫ ਸੈਂਟਰ ਸਭ ਤੋਂ ਜ਼ਿਆਦਾ ਅਗਰ ਕਿਤੇ ਹੈਗੇ ਨੇ ਵਰਲਡ ਦੇ ਅੰਦਰ, ਮੈਂ ਕਹਿ ਰਿਹਾ ਜੀ, ਹੋਰ ਕਿਤੇ ਨਹੀਂ, ਇਕੱਲੇ ਇੰਡੀਆ 'ਚ ਨਹੀਂ ਕਹਿ ਰਿਹਾ, ਪੂਰੇ ਵਰਲਡ ਦੇ ਅੰਦਰ ਸਭ ਤੋਂ ਜ਼ਿਆਦਾ ਆਈ ਵੀ ਐਫ ਸੈਂਟਰ ਜਿਹਦੇ ਪੰਜਾਬ 'ਚ ਵਰਕ ਕਰ ਰਿਹਾ ਸੀ।
ਬੜੀ ਮੰਦਭਾਗੀ ਗੱਲ ਹੈ ਜੀ।
ਬਹੁਤ ਹੀ ਪੰਜਾਬੀਆਂ ਵਾਸਤੇ, ਜਿਨ੍ਹਾਂ ਦਾ ਖਾਸ ਤੌਰ ਤੇ ਹਮੇਸ਼ਾ ਜੁੱਸੇ ਵਾਲਾ ਜਿਹੜਾ ਖੂਨ ਰਿਹਾ, ਪੂਰੇ ਯੋਧੇ ਰਹੇ ਨੇ, ਖੁਰਾਕ ਪੱਖੋਂ ਵਰਲਡ ਦੀ ਦੀ ਬੈਸਟ ਖੁਰਾਕ ਵੀ ਪੰਜਾਬ ਦੀ ਮੰਨੀ ਗਈ ਹੈ, ਉਹਦੇ ਬਾਵਜੂਦ ਇਹ ਚੀਜ਼ਾਂ ਹੋ ਰਹੀਆਂ ਨੇ। ਇਹਦੇ ਪਿੱਛੇ ਕਾਰਨ ਸਾਰਾ ਕੀ ਹੈ ਕਿ ਕੋਈ ਮਤਲਬ ਨਸ਼ੇ 'ਚ ਜਾ ਰਿਹਾ, ਕੋਈ ਵੈਬਤਾਂ ਕਰਕੇ ਆਪਣਾ ਸਪਰਮ ਖਰਾਬ ਕਰ ਰਿਹਾ। ਇਹਨਾਂ ਚੀਜ਼ਾਂ ਕਰਕੇ ਜਿਹੜੀ ਇਹ ਸਪਰਮ ਦੀ ਕੁਆਲਿਟੀ ਲੋ ਹੋ ਜਾਂਦੀ। ਤੇ ਜਿਹੜਾ ਇਹ ਫਾਰਮੂਲੇਸ਼ਨ ਅੱਜ ਦੇ ਦੇਣ ਲੱਗੇ ਆਪਾਂ, ਜਿਹਦੇ 'ਚ ਬੀਹੀ ਦਾਣਾ ਆ, ਜਿਹਦੇ 'ਚ ਸ਼ਤਾਵਰ ਹੈ ਤੇ ਮਿਸ਼ਰੀ ਹੈ, ਸਭ ਤੋਂ ਸੌਖਾ ਫਾਰਮੂਲਾ ਆ। ਇਹਨੂੰ ਤੁਸੀਂ ਬਰਾਬਰ ਮਾਤਰਾ 'ਚ ਲੈ ਕੇ ਮਿਸ਼ਰੀ ਇਹਨਾਂ ਦੇ ਡਬਲ ਮਾਤਰਾ 'ਚ ਪਾ ਲਓ, ਜਿਵੇਂ ਪੰਜਾਹ ਪੰਜਾਹ ਗ੍ਰਾਮ ਇਹ ਲਈਆਂ ਤਾਂ ਸੌ ਗ੍ਰਾਮ ਦੀ ਮਾਤਰਾ 'ਚ ਤੁਸੀਂ ਮਿਸ਼ਰੀ ਪਾ ਸਕਦੇ ਹੋ। ਇਹਨੂੰ ਤੁਸੀਂ ਯੂਜ਼ ਕਰੋ, ਸਪਰਮ ਤੁਹਾਡਾ ਬਿਲਕੁਲ ਇੱਕਦਮ ਗਾੜਾ, ਫਰੈਸ਼ ਤੇ ਐਨ ਠੰਡਾ ਹੋ ਜਾਏਗਾ, ਜਿਹਦੇ ਨਾਲ ਤੁਹਾਡੀ ਟਾਈਮਿੰਗ 'ਚ ਵੀ ਫਰਕ ਪਏਗਾ। ਕਈ ਵਾਰੀ ਕੀ ਹੁੰਦਾ ਕਿ ਟਾਈਮਿੰਗ ਘੱਟ ਹੋਣ ਕਰਕੇ ਵੀ ਸਾਡਾ ਜਿਹੜਾ
ਪਰ ਬਹੁਤ ਵਾਰੇ ਨੁਸਖੇ ਫਾਰਮੂਲੇ ਕਈਆਂ ਦੇ ਉੱਤੇ ਕੰਮ ਨਹੀਂ ਕਰਦੇ ਜੀ।
ਨਹੀਂ ਕਰਦੇ, ਬਹੁਤ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਬਸ ਠੀਕ ਹੈ ਥੋੜ੍ਹਾ ਜਿਹਾ ਲੈਣ ਦੀ ਉਹਨਾਂ ਨੂੰ ਉਹ ਹੋਣੀ ਚਾਹੀਦੀ ਕਿ ਕੰਸਲਟ ਕਰ ਲੈਣ, ਫੋਨ ਤੇ ਗੱਲ ਕਰ ਲੈਣ ਸਾਡੇ ਨਾਲ।
ਪਰ ਇਸ ਵੇਲੇ ਤਾਂ ਸਾਨੂੰ ਤਾਂ ਚੁਟਕੀ 'ਚ ਰਿਜ਼ਲਟ ਚਾਹੀਦੇ ਨੇ, ਸਾਡੀ ਆਦਤ ਇਹ ਬਣੀ ਹੋਈ ਹੈ ਜੀ।
ਬਿਲਕੁਲ, ਉਹਦੇ ਲਈ ਫਿਰ ਸਾਡੇ ਕੋਲ ਫਾਰਮੂਲੇਸ਼ਨ ਬਹੁਤ ਤਰ੍ਹਾਂ ਦੀ ਹੈਗੀ ਹੈ, ਜਿਸ ਤਰ੍ਹਾਂ ਇਹ ਵੀਰਾ ਫਾਰਮੂਲੇਸ਼ਨ ਹੈ, ਬਹੁਤ ਪਿਆਰੀ ਫਾਰਮੂਲੇਸ਼ਨ ਹੈ। ਇਹ ਸਾਰਾ ਕੁਝ, ਇਹ ਸਿਰਫ ਤਿੰਨ ਚੀਜ਼ਾਂ ਨੇ। ਇਹਦੇ ਅੰਦਰ ਦੇਖੋ ਕਮ ਸੇ ਕਮ ਤੇਤੀ ਚੌਂਤੀ ਆਈਟਮਸ ਅਸੀਂ ਪਾ ਕੇ ਸੋਨਾ ਚਾਂਦੀ ਸਮੇਤ ਪਾ ਕੇ, ਭਸਮਾ ਔਰ ਇਹੋ ਜਿਹੀਆਂ ਚੀਜ਼ਾਂ ਦਾ ਸੁਮੇਲ ਕਰਕੇ ਇਹ ਫਾਰਮੂਲੇਸ਼ਨ ਬਣਾਈ ਹੋਈ ਹੈ ਵੀਰਾ ਐਕਸ ਕਰਕੇ।
ਓਕੇ
ਇਹ ਸਪੈਸ਼ਲੀ ਸਪਰਮ ਦੇ ਉੱਪਰ ਕੰਮ ਕਰਦੀ ਹੈ ਔਰ ਬਹੁਤ ਜਲਦੀ, ਬਹੁਤ ਹੀ ਫਾਸਟ ਐਕਟਿੰਗ ਕੰਮ ਕਰਦੀ ਹੈ।
ਓਕੇ
ਸਪਰਮ ਸਾਫ਼, ਗਾੜਾ, ਸ਼ੁੱਧ ਤੇ ਐਨ ਇੱਕਦਮ ਬੱਚਾ ਪੈਦਾ ਕਰਨ ਦੇ ਲਾਇਕ ਸਪਰਮ ਫਿਰ ਤੋਂ ਦੁਬਾਰਾ ਤਿਆਰ ਕਰ ਦਿੰਦਾ, ਜਿਵੇਂ ਸਾਨੂੰ ਬਚਪਨ ਚੋਂ ਮਿਲਣਾ ਹੁੰਦਾ।
ਪਰ ਕਮਜ਼ੋਰੀ ਤਾਂ ਸਾਡਾ ਸਾਥ ਨਹੀਂ ਛੱਡਦੀ ਜੀ।
ਨਹੀਂ, ਫਿਰ ਉਹਦੇ ਲਈ ਦੇਖੋ ਅਸੀਂ ਇਹ ਟਾਈਮ ਐਕਸ ਰੱਖ ਰੱਖਿਆ।
ਅੱਛਾ।
ਜੇ ਵੀ ਕਈ ਵਾਰੀ ਟਾਈਮ ਦੀ ਉਹ ਹੋ ਜਾਂਦੀ ਹੈ ਪ੍ਰੋਬਲਮ, ਟਾਈਮ ਬਹੁਤ ਵਧੀਆ ਨਾ ਲੱਗਣ ਕਰਕੇ ਕੀ ਹੁੰਦਾ ਹੈ ਕਿ ਉਹ ਮੀਆਂ ਬੀਵੀ ਦਾ ਜਦੋਂ ਮੇਲ ਕਰਦੇ ਆਪਸ 'ਚ ਤੇ ਬਹੁਤ ਹੀ ਜਲਦੀ ਆਦਮੀ ਬਸ ਗਿਆ ਆਇਆ ਵਾਲਾ ਕੰਮ ਹੁੰਦਾ, ਤੇ ਉਹਦੇ ਜਦੋਂ ਔਰਤ ਦਾ ਜਦੋਂ ਤੁਸੀਂ ਬਰਾਬਰ ਦਾ ਉਹਨਾਂ ਨੂੰ ਇਜੈਕੂਲੇਟ ਹੀ ਨਹੀਂ ਹੋਏਗਾ, ਤਾਂ ਉਹਨਾਂ ਦਾ ਜਦੋਂ ਓਵਮ ਨਿਕਲਿਆ ਹੀ ਨਹੀਂ, ਰੱਜ ਨਿਕਲਿਆ ਹੀ ਨਹੀਂ, ਤਾਂ ਉਹ ਆਪਸ 'ਚ ਕਿਸ ਤਰ੍ਹਾਂ ਮਤਲਬ ਉਹ ਮੈਚ ਕਰੇਗਾ?
ਹੂੰ ਹੂੰ
ਜੋ ਮੈਚ ਨਹੀਂ ਹੋਏਗਾ ਤਾਂ ਫਿਰ ਬੱਚਾ ਪੈਦਾ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਤੇ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਦਾ ਪੂਰੀ ਦੇ ਅੰਦਰ ਉਤੇਜਨਾ ਹੀ ਨਹੀਂ ਆਉਂਦੀ, ਟਾਈਟਨੈਸ ਹੀ ਨਹੀਂ ਆਉਂਦੀ, ਉਹ ਵੀ ਭੋਗ ਤੋਂ ਅਸਮਰਥ ਰਹਿ ਜਾਂਦੇ।
ਜੀ
ਜੇ ਉਹ ਅਸਮਰਥ ਰਹਿਣਗੇ ਤਦ ਵੀ ਉਹੀ ਪ੍ਰੋਬਲਮ ਹੈ। ਉਹਦੇ ਲਈ ਅਸੀਂ ਸਪੈਸ਼ਲੀ ਫਾਰਮੂਲੇਸ਼ਨ ਤਿਆਰ ਕੀਤੀ ਜਿਹੜੀ ਟਾਈਟੈਕਸ ਦੇ ਨਾਮ ਤੋਂ ਹੈਗੀ ਹੈ।
ਠੀਕ ਹੈ।
ਇਹਦੇ ਅੰਦਰ ਕੁਛ ਹੀ ਦਿਨਾਂ ਦਾ ਯੂਜ਼ ਕਰਨ ਤੋਂ ਬਾਅਦ ਪੂਰੀ ਹਾਰਡਨੈਸ ਤੁਹਾਡੇ ਪੈਨਿਸ ਦੇ ਅੰਦਰ ਜਾਏਗੀ। ਤੁਹਾਡੇ ਜਿਹੜੇ ਪੈਨਿਸ ਦੇ ਸਪੰਜੀ ਟਿਸ਼ੂਜ਼ ਨੇ ਉਹ ਤਗੜੇ ਹੋ ਕੇ, ਹੱਥ ਰਸੀ ਨਾਲ ਤੁਸੀਂ ਕਮਜ਼ੋਰ ਕਰ ਰੱਖੇ ਹੈ, ਉਹ ਤਗੜੇ ਹੋ ਕੇ ਪੂਰਾ ਉਹਨਾਂ ਦੇ ਅੰਦਰ ਬਲੱਡ ਜਾਏਗਾ। ਸਪੰਜੀ ਟਿਸ਼ੂਜ਼ ਤੁਹਾਡੇ ਫੁੱਲ ਬਲੱਡ ਆਪਣੇ ਅੰਦਰ ਲੈਣਗੇ। ਜਿੰਨਾ ਬਲੱਡ ਪੈਨਿਸ ਦੇ ਅੰਦਰ ਜਾਏਗਾ ਉਨੀ ਤੁਹਾਡੀ ਰੌਕ ਹਾਰਡ ਜਿਹੜੀ ਇਰਿਕਸ਼ਨ ਹੋ ਜਾਏਗੀ, ਸਟੈਂਡਿੰਗ ਪਾਵਰ ਵੱਧ ਜਾਏਗੀ, ਢਿੱਲਾਪਨ, ਲੂਜ਼ਨੈਸ ਸਾਰੀ ਖਤਮ ਹੋ ਜਾਏਗੀ।
ਜੀ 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 ਤੇ ਫਿਰ ਜਿਨ੍ਹਾਂ ਨੂੰ ਨਸ਼ੇ ਦੀ ਆਦਤ ਲੱਗੀ ਹੋਈ ਹੈ ਜੀ, ਉਹ ਕਿੱਧਰ ਜਾਣ?
ਦੇਖੋ, ਨਸ਼ਾ ਸਾਡੇ ਕੋਲ ਪੇਸ਼ੈਂਟ ਆਉਂਦੇ ਇਸ ਤਰ੍ਹਾਂ ਦੇ, ਬਹੁਤ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ। ਨਸ਼ਾ ਕਰਕੇ ਉਹਨਾਂ ਨੇ ਸਾਰਾ ਆਪਣਾ ਸਰੀਰ ਦਾ ਨਾਸ ਮਾਰ ਲਿਆ ਹੁੰਦਾ। ਉਹਦੇ ਲਈ ਪਹਿਲੇ ਅਸੀਂ ਫਾਰਮੂਲੇਸ਼ਨ ਹੀ ਆ ਦੇਣੀ ਹੁੰਦੀ ਉਹਨਾਂ ਨੂੰ।
ਠੀਕ ਹੈ
ਨਸ਼ਾ ਛੁਡਵਾਉਣ ਵਾਸਤੇ ਐਂਟੀਡੋਟ ਸਾਡੇ ਕੋਲ ਪਾਊਡਰ ਹੈਗਾ, ਜਿਹੜਾ ਕਿ ਸਾਰਾ ਦਾ ਸਾਰਾ ਪੇਟ ਦੇ ਉੱਪਰ ਕੰਮ ਕਰਦਾ, ਉਹਨਾਂ ਦੇ ਦਿਮਾਗ ਤੇ ਕੰਮ ਕਰਦਾ, ਦਿਮਾਗ ਦੀਆਂ ਨਸਾਂ ਨਾੜੀਆਂ 'ਚ ਪੂਰਾ ਖੂਨ ਪਹੁੰਚਾ ਦਿੰਦਾ।
ਠੀਕ ਹੈ
ਇਹ ਜਿਹੜੇ ਕੈਪਸੂਲਸ ਬਣਾਏ ਨੇ ਐਂਟੀਡੋਟ ਦੇ, ਇਹਨਾਂ ਦਾ ਕੰਮ ਹੈਗਾ ਕਿ ਤੋੜ ਤਕਲੀਫ ਪਹਿਲੇ ਦਿਨ ਤੋਂ ਹੀ ਖਤਮ, ਪਹਿਲੀ ਡੋਜ਼ ਤੋਂ ਹੀ ਖਤਮ, ਨਾ ਅੱਖ 'ਚੋਂ ਪਾਣੀ, ਨਾ ਨੱਕ 'ਚੋਂ ਪਾਣੀ, ਔਰ ਨਾ ਹੀ ਉਹਨਾਂ ਦੀ ਜਿਹੜੀ ਸਰੀਰ ਦੇ ਵਿੱਚ ਟੁੱਟ ਭੱਜ ਹੁੰਦੀ ਹੈ ਕਿ ਬਹੁਤ ਮੁਸ਼ਕਲ ਜੀ ਆਉਂਦੀ ਹੈ ਉਹਨਾਂ ਨੂੰ, ਨਸ਼ੇ ਵੱਲ ਭੱਜਦੇ ਆ ਜਦੋਂ, ਉਹਦੇ ਲਈ ਐਂਟੀਡੋਟ ਟੈਬਲੇਟ ਹੈ।
ਠੀਕ ਹੈ
ਇਹ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਨਸ਼ੇ ਨੂੰ ਛੁਡਾਉਣ ਲਈ ਪੂਰੀਆਂ ਕੈਪੇਬਲ ਨੇ। ਪਹਿਲੇ ਅਸੀਂ ਉਹਨਾਂ ਨੂੰ ਥੋੜ੍ਹੇ ਕੁ ਦਿਨ ਇਹ ਦਈਦਾ, ਜਦੋਂ ਨਸ਼ੇ ਦੀ ਆਦਤ ਤੋਂ ਬਾਹਰ ਨਿਕਲ ਜਾਂਦੇ ਨੇ ਦਲਦਲ ਚੋਂ, ਉਦੋਂ ਫਿਰ ਕਮ ਲਈ ਕਮਜ਼ੋਰੀਆਂ ਦੂਰ ਕਰਨ ਲਈ ਇਹ ਜਿਹੜੀਆਂ ਫਾਰਮੂਲੇਸ਼ਨ ਦੇ ਵਿੱਚ ਜੋ ਬੈਸਟ ਉਹਦੀ ਬਾਡੀ ਤੇ ਕੰਮ ਕਰਨਾ ਸਾਨੂੰ ਲੱਗਦਾ ਕਿ ਇਹ ਕਰੂਗੀ ਵਾਤ ਪਿੱਤਰ ਕਫ ਦੇ ਹਿਸਾਬ ਨਾਲ, ਉਹਦੇ ਅਕੋਰਡਿੰਗ ਫਿਰ ਇਹਨਾਂ ਦੇ ਵਿੱਚੋਂ ਫਾਰਮੂਲੇਸ਼ਨ ਜਿਹੜੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ।
ਠੀਕ ਹੈ ਠੀਕ ਹੈ। ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਔਰ ਮੈਮ, ਇੱਕ ਆਖਰੀ ਸਵਾਲ ਤੁਹਾਡੇ ਤੋਂ ਇਹ ਹੈ ਕਿ ਜਿਹੜੀਆਂ ਭੈਣਾਂ ਸਾਡੇ ਨਿਰਾਸ਼ ਬੈਠ ਚੁੱਕੀਆਂ ਨੇ, ਉਮੀਦ ਛੱਡ ਚੁੱਕੀਆਂ ਨੇ, ਮਤਲਬ ਮਾਂ ਬਣਨ ਦਾ ਸੁਪਨਾ ਉਹਨਾਂ ਦੇ ਮਨ ਦੇ ਵਿੱਚ ਅਜੇ ਵੀ ਚੱਲ ਰਿਹਾ ਹੈ, ਫਿਰ ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਕਿੰਨੇ ਕੁ ਟਾਈਮ 'ਚ ਉਹਨਾਂ ਦੇ ਸੁਪਨਾ ਸਾਕਾਰ ਕਰ ਦਿੰਦੇ ਨੇ?
ਸਰ, ਕੋਈ ਵੀ ਪ੍ਰੋਬਲਮ ਰਹਿੰਦਿਆਂ ਹੋਇਆਂ, ਜਿੰਨੀਆਂ ਵੀ ਪ੍ਰੋਬਲਮਸ ਇਨਫਰਟੀਲਿਟੀ ਨੂੰ ਲੈ ਕੇ ਹੁੰਦੀਆਂ, ਅਸੀਂ ਉਹਨਾਂ ਨੂੰ maximum, frankly speaking, maximum time ਅਸੀਂ ਤਿੰਨ ਤੋਂ ਪੰਜ ਮਹੀਨਿਆਂ ਦਾ ਦਿੰਨੇ ਆ। ਸਰ, ਵਿਦਿਨ ਥ੍ਰੀ ਮੰਥ ਕੋਈ ਵੀ ਉਹਨਾਂ ਦੀ ਐਬਨੋਰਮੈਲਿਟੀਜ਼, ਭਾਵੇਂ ਫਾਈਬਰੋਇਡ ਦੀ, ਭਾਵੇਂ ਪੀਰੀਅਡਸ ਨਹੀਂ ਆ ਰਹੇ, ਹਾਰਮੋਨ ਇੰਬੈਲੈਂਸ ਹੈਗੀ ਆ, ਫਾਈਬ ਸਿਸਟ ਹੈਗੀ ਹੈ, ਹਾਈਡਰੋਸੈਲਪਿੰਗਸ ਹੈ, ਕਿਸੇ ਵੀ ਕਾਰਨ ਤੋਂ ਟਿਊਬਸ ਖਰਾਬ ਹੈ, ਤਿੰਨ ਮਹੀਨੇ ਬਾਅਦ ਸਰ ਅਸੀਂ ਅਲਟਰਾਸਾਊਂਡ ਕਰਾਉਂਦੇ ਹਾਂ। ਸਾਡੀ ਟਾਈਮ ਅਸੀਂ ਥ੍ਰੀ ਟੂ ਫਾਈਵ ਮੰਥ ਜਿਵੇਂ ਦਿੰਦੇ ਹਾਂ, ਪਰ ਤਿੰਨ ਮਹੀਨਿਆਂ ਬਾਅਦ ਉਹਨਾਂ ਦੀ ਪ੍ਰੋਬਲਮ ਸੋਲਿਊਸ਼ਨਸ ਹੋ ਜਾਂਦਾ ਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਸੁਭਾਗਿਆ ਮੈਡੀਸਨ ਲਗਾ ਦਿੰਦੇ ਆ। ਸਰ, ਜੇ ਲਗਾਵਾਂ ਮੇਰੇ ਪੇਸ਼ੈਂਟ ਦੇ ਐਕਸਪੀਰੀਐਂਸਸ, ਚੌਥੇ ਮਹੀਨੇ ਮੈਨੂੰ ਕੋਈ ਨਾ ਕੋਈ ਗੁੱਡ ਨਿਊਜ਼ ਮਿਲ ਹੀ ਜਾਂਦੀ ਹੈ ਕਿ ਮੈਮ, ਸਾਨੂੰ ਕਨਸੀਵ ਹੋ ਗਿਆ, ਜਦਕਿ ਪੰਜ ਮਹੀਨੇ ਕਿਹਾ ਹੁੰਦਾ ਸਰ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕੰਸਲਟ ਕਰਨਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੀ ਅ, ਅਸੀਂ ਕਹਿ ਲਈਏ ਮਾਧਿਅਮ ਹੈ ਜੀ?
ਹਾਂ, ਮਾਧਿਅਮ ਮੋਹਾਲੀ ਦੇ ਅੰਦਰ ਸਰ ਚੌਂਹਠ ਸੈਕਟਰ ਹੈ, ਫੇਜ਼ ਦਸ ਹੈ ਔਰ ਐਸ ਸੀ ਐਫ ਜਿਹੜਾ ਸ਼ਾਪ ਨੰਬਰ, ਸ਼ੋਰੂਮ ਨੰਬਰ ਹੁੰਦਾ ਹੈ, ਉਹ ਫਸਟ ਫਲੋਰ ਤੇ ਇਕਸਠ ਹੈ, ਇਕਾਹਠ ਯਾਨੀ ਕਿ ਉਹਦੇ ਉੱਪਰ ਤੁਸੀਂ ਸਾਡੇ ਨਾਲ ਕਦੋਂ ਵੀ ਆ ਕੇ ਗੱਲਬਾਤ ਕਰ ਸਕਦੇ ਹੋ, ਆਪਣਾ ਪ੍ਰੋਬਲਮਸ ਦਾ ਸੋਲੂਸ਼ਨ ਜਿਹੜਾ ਉਹ ਲੈ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੇ ਮੈਮ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ।
ਜੀ, ਸੋ ਇਹ ਸਨ ਡਾਕਟਰ ਗੁਰਮੀਤ ਸਿੰਘ ਤੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਰਹਿ ਕੇ ਹੀ ਵਾਰ-ਵਾਰ ਅਗਰ ਸਾਡੇ ਘਰ ਦੇ ਵਿੱਚ ਨਿਰਾਸ਼ਾ ਆ ਰਹੀ ਹੈ ਖੁਸ਼ੀਆਂ ਆਉਣ ਤੋਂ ਬਾਅਦ, ਤਾਂ ਉਹਦਾ ਜਿਹੜਾ ਸੋਲੂਸ਼ਨ ਹੈ ਉਹ ਇਹਨਾਂ ਕੁਦਰਤੀ ਨੁਸਖਿਆਂ ਦੇ ਵਿੱਚ, ਫਾਰਮੂਲਿਆਂ ਦੇ ਵਿੱਚ ਪਿਆ ਹੈ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਜੇਕਰ ਫਿਰ ਵੀ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਤੁਸੀਂ ਕਿਸੇ ਬਾਬਤ, ਆਪਣੇ ਸਕੇ ਸੰਬੰਧੀ ਬਾਬਤ, ਆਪਣੀ ਭੈਣ ਬਾਬਤ, ਆਪਣੇ ਭਰਾ ਬਾਬਤ, ਆਪਣੀ ਅਸੀਂ ਕਹਿ ਲਈਏ ਕਿ ਕਿਸੇ ਵੀ ਸ- ਅ, ਸਕੀ ਸਹੇਲੀ ਬਾਬਤ ਕੋਈ ਗੱਲਬਾਤ ਕਰਨੀ ਹੈ ਤਾਂ ਅਸੀਂ ਨੰਬਰ ਦਿੱਤਾ ਹੈ ਅ, ਪ੍ਰੇਮ ayurveda ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।